ਡੇਢ ਸੌ, ਡੇਢ ਸੌ, ਡੇਢ ਸੌ, ਉਹ ਚੱਲ ਚੱਲ ਦੀਵਾਲੀ ਕੱਲ, ਚੱਲ ਚੱਲ ਦੀਵਾਲੀ ਕੱਲ।
ਦੀਵਾਲੀ ਅਤੇ ਬੰਦੀ ਛੋੜ ਤਿਉਹਾਰ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰ 'ਚ ਅ, ਕਾਫੀ ਰੌਣਕਾਂ ਦਿਖਾਈ ਦੇ ਰਹੀਆਂ ਨੇ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਦੁਕਾਨਦਾਰਾਂ ਕੋਲ ਖਰੀਦਦਾਰੀ ਕਰਨ ਲਈ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰ ਦੀਆਂ। ਤੁਸੀਂ ਇੱਧਰ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇਹ ਵੱਡੀ ਗਿਣਤੀ 'ਚ ਪਹੁੰਚ ਕੇ ਇੱਥੇ ਖਰੀਦਦਾਰੀ ਕਰ ਰਹੇ ਨੇ ਤੇ ਇੱਕ ਇਹ ਗੱਲ ਦਾ ਜ਼ਰੂਰ ਅਸਰ ਦਿਖਾਈ ਦੇ ਰਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਨਾਲ ਡੇਰਾ ਬਾਬਾ ਨਾਨਕ ਜਿਹੜਾ ਏਰੀਆ, ਉੱਥੇ ਕੁਝ ਮਹੀਨੇ ਪਹਿਲਾਂ ਜੋ ਹੜ੍ਹ ਆਏ ਸਨ, ਉਸ ਦਾ ਅਸਰ ਵੀ ਇੱਥੇ ਦਿਖਾਈ ਦੇ ਰਿਹਾ। ਜੋ ਪਿਛਲੇ ਸਾਲ ਇੱਥੇ ਰੌਣਕਾਂ ਸਨ, ਉਸ ਨਾਲੋਂ ਰੌਣਕਾਂ ਜਿਹੜੀਆਂ ਘੱਟ ਦਿਖਾਈ ਦੇ ਰਹੀਆਂ, ਪਰ ਇਸ ਦੇ ਬਾਵਜੂਦ ਵੀ ਅ, ਲੋਕ ਜਿਹੜੇ ਨੇ ਘਰਾਂ ਤੋਂ ਖਰੀਦਦਾਰੀ ਕਰਨ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਹਰ ਅ, ਵਰਗ ਦੇ ਲੋਕਾਂ ਨਾਲ। ਅੱਜ ਦੀਵਾਲੀ ਦਾ ਤਿਉਹਾਰ ਹੈ, ਕੀ ਕਹਿੰਦੇ ਜੀ?
ਐਨ ਬਹੁਤ ਖੁਸ਼ੀ ਹੈ, ਵਧੀਆ ਆ। ਦਿਨ ਦਿਹਾੜੇ ਖੁਸ਼ੀਆਂ ਨਾਲ ਆਵੇ ਤੇ ਚੰਗੀ ਤਰ੍ਹਾਂ ਆਉਂਦਾ ਜਾਂਦਾ ਰਹੇ। ਸਾਰਿਆਂ ਨੂੰ ਭਾਈਚਾਰੇ ਨਾਲ ਮਨਾਉਣਾ ਚਾਹੀਦਾ, ਪਰ ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਮਨਾਉਣਾ ਚਾਹੀਦਾ। ਇਹਨੂੰ ਸਭ ਤੋਂ ਜ਼ਰੂਰੀ ਖੁਸ਼ੀ ਹੈ ਕਿ ਜਿਹੜੀ ਇਹ ਖੁਸ਼ੀ ਮਨਾਈਏ, ਪਿਆਰ ਮੁਹੱਬਤ ਨਾਲ ਮਨਾਈਏ, ਸਭ ਕੁਝ ਚੰਗਾ ਕਰੀਏ ਤੇ ਸੋਹਣਾ ਸ ਲੱਗੇ। ਇੱਕ ਦੂਜੇ ਨਾਲ ਮੁਹੱਬਤ ਨਾਲ ਬੋਲੀਏ, ਚੰਗਾ ਬੋਲੀਏ। ਮਤਲਬ ਇਹ ਨਹੀਂ ਕਿ ਗੱਡੀ ਇੱਕ ਦੂਜੇ ਮੋਟਰਸਾਈਕਲ ਤੋਂ ਲਾ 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 ਕਰਦੇ, ਇਹ ਚੰਗੇ ਨਹੀਂ ਲੱਗਦੇ। ਮੈਂ ਅੱਗੇ ਵੇਖਣ ਡਿਆ ਉੱਥੇ ਲਾਂਡੇ, ਮੈਂ ਕਿਹਾ ਕੀ ਆ, ਇੱਕ ਦਿਨ ਜਾਂ ਦੋ ਦਿਨ ਆ ਬਸੇ ਹੋ ਗਏ। ਬਾਕੀ ਇਹ ਦੀਵਾਲੀਆਂ ਦੋ ਕਿਉਂ ਕਰਤੀਆਂ ਜੀ?
ਦੀਵਾਲੀਆਂ ਦੋ ਆ ਜੀ, ਇਹਦਾ ਕਨਫਿਊਜ਼ਨ ਆ। ਚਲੋ ਲੋਕਾਂ ਨੇ ਮਨੋਰੰਜਨ ਕਰਨਾ, ਇੱਕ ਕੁਝ ਇੱਕ ਦਿਨ ਪਹਿਲਾਂ ਕਰ ਲੇਗਾ, ਕੁਝ ਦੋ- ਦੂਸਰੇ ਦਿਨ ਕਰ ਲੇਗਾ ਜੀ।
ਬਸ ਇਹ ਸੌਦੇ ਜ਼ਿਆਦਾ ਵੇਚਣ ਵਾਸਤੇ ਵੀ ਹੈਗਾ ਨਾ, ਇੱਕ ਚਾਹੀਦਾ ਇੱਕ ਦਿਨ ਜਿਹੜੇ ਅੱਜ ਤੱਕ ਜਿਹੜਾ ਤੇਰਾਂ ਨੂੰ ਵਿਸਾਖੀ ਆਉਣੀ ਹੋਣੀ ਹੈ, ਪਰ ਅਸੀਂ ਹੁਣ
ਨਹੀਂ, ਉਹ ਦੁਕਾਨਦਾਰਾਂ ਨੂੰ ਫਾਇਦਾ, ਕੁਝ ਸੌਦੇ ਅੱਜ ਵਿਕ ਜਾਣੇ, ਕੁਝ ਕੱਲ ਵਿਕ ਜਾਣੇ।
ਸਾਡਾ ਇਹ ਭੱਠਾ ਬਹਿ ਗਿਆ। ਗੱਲ ਤੇ ਇਹ ਅਸੂਲਣ ਚਾਹੀਦੀ ਹੈ ਨਾ, ਸਭਿਅਤਾ ਸੋਹਣੀ ਚਾਹੀਦੀ ਹੈ।
ਹਾਂਜੀ, ਇੱਥੇ ਅ, ਮੌਜੂਦ ਨੇ ਅ, ਬਸੰਤ ਜੀ ਨੇ। ਬਸੰਤ ਜੀ, ਅੱਜ ਕਿਸ ਤਰ੍ਹਾਂ ਦੀ ਦੀਵਾਲੀ ਆ?
ਬਹੁਤ ਵਧੀਆ ਰਹੀ ਯਾਰ, ਬਹੁਤ ਵਧੀਆ, ਠੀਕ ਹੈ ਗਾਹਕ।
ਹੈਂ? ਠੀਕ ਆ।
ਹਾਂ ਠੀਕ ਹੈ, ਬਹੁਤ ਵਧੀਆ।
ਇਹ ਅ- ਆਤਿਸ਼ਬਾਜ਼ੀ ਤੁਸੀਂ ਲਾਈ ਆ, ਚਲੋ ਮਨੋਰੰਜਨ ਕਰਨਾ ਚਾਹੀਦਾ, ਪਰ ਇਹ ਆਤਿਸ਼ਬਾਜ਼ੀ ਰਹਿਤ ਵੀ ਹੋਣੀ ਚਾਹੀਦੀ ਆ ਬ- ਦੀਵਾਲੀ।
ਆ ਹੋਣੀ ਚਾਹੀਦੀ ਹੈ, ਸਾਰਿਆਂ ਦੇ ਨਾਲ ਹੀ ਹੈ, ਜਿਸ ਤਰ੍ਹਾਂ ਸਾਰੇ ਚੱਲਣਗੇ ਉਸ ਤਰ੍ਹਾਂ ਚੱਲਾਂਗੇ ਨਾਲ ਸਾਰਿਆਂ ਦੇ।
ਨਹੀਂ ਵੈਸੇ ਦੀਵਾਲੀ ਵੇਖਣ ਆਏ ਆ।
ਕਿਹੜਾ ਪਿੰਡ ਆ?
ਸੇਖਵਾਂ ਜੀ।
ਸੇਖਵਾਂ ਤੋਂ?
ਹਾਂਜੀ ਹਾਂਜੀ।
ਅੱਛਾ, ਕੀ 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 ਖਰੀਦਦਾਰੀ ਕੀਤੀ ਫਿਰ?
ਬਹੁਤ ਵਧੀਆ ਕੀਤੀ ਆ, ਭਾਂਡੇ ਭੁੰਡੇ ਲਏ ਆ।
ਅੱਛਾ, ਪਟਾਕੇ ਵੀ ਲਏ ਆ?
ਹਾਂਜੀ, ਪਟਾਕੇ ਵੀ ਲਏ ਆ।
ਪਰ ਉਹ ਅ, ਆਤਿਸ਼ਬਾਜ਼ੀ ਜਿਹੜੀ ਆ ਪ੍ਰਦੂਸ਼ਣ ਰਹਿਤ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ।
ਆ ਛੋਟੇ ਵੀਰ, ਕਿਹੜਾ ਪਿੰਡ ਆਪਣਾ?
ਆਪਣਾ ਸਾਹਿਬ ਜੀ ਬਾੜ ਪਿੰਡ ਜੋ।
ਹਾਂਜੀ, ਅਸੀਂ ਵੀ ਬਾਠ ਫਿਰ।
ਬਾੜ ਪਿੰਡ। ਅੱਛਾ, ਓਕੇ ਓਕੇ, ਹਾਂਜੀ।
ਅੱਛਾ, ਅਜਨਾਲੇ ਵਾਲੇ ਪਾਸਿਓਂ ਆਏ ਤੁਸੀਂ ਤੇ ਕਿਸ ਤਰ੍ਹਾਂ ਦਾ ਮਾਹੌਲ ਰੱਖ ਲਿਆ ਦੀਵਾਲੀ ਦਾ ਤਿਉਹਾਰ ਨੂੰ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਨਜ਼ਾਰੇ ਲੱਗੇ ਪਏ।
ਖਰੀਦਦਾਰੀ ਕੀਤੀ ਫਿਰ?
ਹਾਂਜੀ ਹਾਂਜੀ, ਲੈ ਲਏ, ਪਟਾਕੇ ਲਏ ਜੋ ਜੀ।
ਹਾਂ ਚਲੋ।
ਬਾਕੀ ਪਟਾਕੇ ਵੀ ਕਾਹਦੇ ਲੈਣੇ, ਤੁਹਾਨੂੰ ਪਤਾ ਬਹੁਤ ਮਾੜਾ ਹੋਇਆ, ਦੀਵਾਲੀ ਆਪਣੀ ਕਾਹਦੀ ਆ।
ਹਾਂ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਵੀ ਜਿਹੜੇ ਦਰਦ ਹੋਈ ਆ ਉਹ ਕਲਾਕਾਰ ਜਵਾਨ ਦੀ, ਬਹੁਤ ਮਾੜਾ ਆ।
ਹਾਂ ਹਾਂ
ਦੀਵਾਲੀ ਚਲੋ ਕਾਹਦੀ ਆ ਤੇ ਚਲੋ ਫਨ ਸ਼ਨ ਲਈ ਜਵਾਕਾਂ ਨਾਲ ਆ ਗਏ ਆ, ਬਾਕੀ ਦੀਵਾਲੀ ਆਪਣੀ ਕਾਹਦੀ ਸਿੱਖਾਂ ਦੀ, ਸਿੰਘਾਂ ਦੀ।
ਹਾਂ ਆ ਚਲੋ, ਉਹ ਵੀ ਮਾੜੀ ਗੱਲ ਹੋਈ ਜੀ ਤੇ ਅ, ਅ, ਤੁ- ਤੁਹਾਡੀ ਸੋਚ ਚੰਗੀ ਆ ਤੇ ਚਲੋ ਵਧੀਆ ਜੀ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਜਲੇਬੀਆਂ ਕੱਢ ਰਹੇ ਹੋ ਫਿਰ, ਅ, ਕਿਸ ਤਰ੍ਹਾਂ ਦੀ ਦੀਵਾਲੀ ਲੱਗੀ ਹੈ?
ਬਹੁਤ ਵਧੀਆ ਮਹਾਰਾਜ, ਬਹੁਤ ਵਧੀਆ।
ਗਾਹਕੀ ਚੰਗੀ ਆ?
ਗਾਹਕੀ ਚੰਗੀ ਆ, ਬਹੁਤ ਵਧੀਆ।
ਇਹ ਦੋ ਦੀਵਾਲੀਆਂ ਦੱਸ ਰਹੇ ਆ, ਕੱਲ ਫਿਰ ਦੁਕਾਨ ਲੱਗੇਗੀ?
ਜੀ। ਜੀ, ਲੱਗੇਗੀ ਦੁਕਾਨ, ਕੱਲ੍ਹ ਫੇਰ ਲੱਗੇਗੀ।
ਹਾਂ, ਅੱਜ ਕਿਸ ਤਰ੍ਹਾਂ ਦਾ ਰਿਹਾ?
ਅੱਜ ਵੀ ਠੀਕ ਆ, ਬਸ ਇਹ ਆ ਕਿ ਥੋੜ੍ਹੀ ਜਿਹੀ ਟਰੈਫਿਕ ਗਲੀ 'ਚ ਆ, ਰਸ਼ ਬਹੁਤ ਆ ਬਾਜ਼ਾਰ 'ਚ, ਬਹੁਤ ਜ਼ਿਆਦਾ ਵਧੀਆ। ਇਹ ਇੱਕ ਬਹੁਤ ਵਧੀਆ ਚੱਲਦੇ ਆ ਦੀਵਾਲੀਆਂ। ਇਹ ਆ ਕਿ ਇੱਕ ਇੱਕ ਦੀਵਾਲੀ ਚਾਹੀਦੀ, ਉੱਦਾਂ ਦੀਵਾਲੀਆਂ ਦੋ ਚੱਲਦੀਆਂ।
ਵਿਸ਼ਾਲ ਜੀ ਵੱਲੋਂ ਵੀ ਇੱਥੇ ਅ, ਫਤਿਹਗੜ ਚੂੜੀਆਂ ਬਾਜ਼ਾਰ 'ਚ ਦੁਕਾਨ ਲਗਾਈ ਗਈ ਆ। ਹਾਂਜੀ, ਇਹਨਾਂ ਦੀ ਇੱਕ ਜਿਹੜੀ ਆਵਾਜ਼ ਦੇਣੀ ਹੈ ਨਾ, ਜਿਹੜੀ ਗ- ਗਾਹਕ ਨੂੰ ਅ- ਆਕਰਸ਼ਿਤ ਕਰਦੀ ਆ, ਉਹ ਤੁਹਾਨੂੰ ਸੁਣਾਉਣੇ। ਹਾਂਜੀ, ਬੋਲੋ ਜੀ।
ਡੇਢ ਸੌ, ਡੇਢ ਸੌ, ਡੇਢ ਸੌ, ਉਹ ਚੱਲ ਚੱਲ ਦੀਵਾਲੀ ਕੱਲ, ਚੱਲ ਚੱਲ ਦੀਵਾਲੀ ਕੱਲ, ਡੇਢ ਸੌ, ਡੇਢ ਸੌ, ਆ ਗਿਆ, ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਲਓ ਜੀ, ਇਹਨਾਂ ਦੀ ਅ, ਜਿਹੜੀ ਗਾਹਕ ਨੂੰ ਖਿੱਚਣ ਦੀ ਜਿਹੜੀ ਅ, ਆਵਾਜ਼ ਦੇਣੀ ਆ, ਉਹ ਨਿਵੇਕਲੀ ਸੀਗੀ, ਉਹ ਤੁਹਾਨੂੰ ਸੁਣਾਈ ਐ ਐਸਾ ਕਿ ਗਾਹਕ ਨੂੰ ਕਿਸ ਤਰ੍ਹਾਂ ਆਪਣੀ ਵੱਲ ਖਿੱਚਦੇ ਨੇ। ਹਾਂਜੀ, ਅ, ਕ੍ਰਿਸ਼ਨਾ ਜੀ, ਅ, ਕਿਸ ਤਰ੍ਹਾਂ ਦੀ ਦੀਵਾਲੀ ਆ ਜੀ?
ਬਹੁਤ ਵਧੀਆ ਲੱਗੀ ਇਸ ਸਾਲ, ਅੱਗੇ ਨਾਲੋਂ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ ਸੀ ਦੀਵਾਲੀ ਇਸ ਵਾਰੀ। ਕਸਟਮਰ ਕਾਫੀ, ਕਰੋਕਰੀ ਵਗੈਰਾ ਕਾਫੀ ਕਸਟਮਰ ਨੇ ਪਸੰਦ ਕੀਤੀ ਹੈ, ਜਿਵੇਂ ਫਲਾਵਰ ਵਗੈਰਾ ਬਹੁਤ ਇਸ ਸਾਲ ਬਹੁਤ ਵਧੀਆ ਆਇਆ।
ਹਾਂ, ਅਸੀਂ ਦੇਖ ਸਕਦੇ ਹਾਂ ਕਾਫੀ ਰਸ਼ ਆ ਦੁਕਾਨ ਦਾ ਨਾ ਕਾਫੀ।
ਕਾਫੀ ਰਸ਼ ਹੈ, ਤੁਹਾਡੇ ਸਾਹਮਣੇ ਹੀ ਆ। ਬਹੁਤ ਸੋਹਣੀ ਦੀਵਾਲੀ ਗਈ ਹੈ ਇਸ ਸਾਲ, ਅੱਗੇ ਨਾਲੋਂ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ।
ਤੇ ਇਹ ਵੀ ਕਨਫਿਊਜ਼ਨ ਹੈ ਕਿ ਦੋ ਦੀਵਾਲੀਆਂ, ਇੱਕ ਅੱਜ ਹੈ ਕਿ ਕੋਈ ਕਿਆ ਕੱਲ।
ਜਿਵੇਂ ਕਨਫਿਊਜ਼ਨ ਹੈ ਕਿ ਕਈ ਕਸਟਮਰ ਪਿਛਲੇ ਕੱਲ੍ਹ ਵੀ ਲੈ ਗਏ, ਕਾਫੀ ਕਸਟਮਰ ਕੱਲ੍ਹ ਵੀ ਬਹੁਤ ਰਸ਼ ਰਿਹਾ ਜੀ।
ਲਾਸਟ ਲਾਸਟ ਈਅਰ ਵੀ ਇਸ ਤਰ੍ਹਾਂ ਸੀ।
ਹਾਂ, ਲਾਸਟ ਈਅਰ ਵੀ ਇੱਦਾਂ ਹੀ, ਦੋ ਸਾਲ ਹੀ ਪਿਛਲੀ ਵਾਰੀ ਵੀ ਉੱਦਾਂ ਹੀ ਹੈ, ਇਸ ਸਾਲ ਵੀ ਉਹੀ ਦੋ ਵਾਰੀ ਆਈ ਦੀਵਾਲੀ।
ਤੇ ਆ, ਅੱਜ ਫਸਟ ਡੇ ਆ, ਉਸ ਨੂੰ ਲੈ ਕੇ ਕਸਟਮਰ ਕਿਸ ਤਰ੍ਹਾਂ ਰਹੇ?
ਕਸਟਮਰ ਤਾਂ ਬਹੁਤ ਵਧੀਆ, ਬਹੁਤ ਵਧੀਆ ਰਿਸਪੋਂਸ ਆ ਰਿਹਾ ਕਸਟਮਰ ਦਾ ਵੀ, ਅਤੇ ਇਸ ਸਾਲ ਨਾਲੇ ਅਗਲੇ ਸਾਲ ਵੀ ਉੱਦਾਂ ਹੀ ਰਹੇਗਾ।
ਅੱਛਾ, ਤੁਹਾਡਾ ਗੁਰਪ੍ਰੀਤ ਜੀ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ। ਮੈਂ ਅੰਮ੍ਰਿਤਸਰ ਤੋਂ ਬੇਸਿਕਲੀ।
ਅੰਮ੍ਰਿਤਸਰ ਤੋਂ।
ਹਾਂਜੀ।
ਪਰ ਫਤਿਹਗੜ੍ਹ ਚੂੜੀਆਂ ਖਰੀਦਦਾਰੀ ਕਰ ਰਹੇ ਆਣ ਕੇ, ਅੱਜ ਦੀਵਾਲੀ, ਬੰਦੀ ਛੋੜ ਦਿਵਸ ਦੋਨੋਂ ਸਾਥ ਸਾਥ ਚੱਲ ਰਿਹਾ ਜੀ।
ਹਾਂਜੀ ਸਰ, ਮੇਰੇ ਇਨ-ਲਾਜ਼ ਇੱਥੇ ਨੇ, ਸੋ ਇਸ ਕਰਕੇ ਮੈਂ ਇੱਥੇ ਆਈ ਹਾਂ ਸ਼ਾਪਿੰਗ ਕਰਨ ਵਾਸਤੇ। ਹਾਂਜੀ, ਤੇ ਸਰ ਦੀਵਾਲੀ ਸੈਲੀਬ੍ਰੇਟ ਸਾਡੀ ਬੰਦੀ ਛੋੜ ਦਿਵਸ 'ਤੇ ਹੀ ਆ, ਸੋ ਅਸੀਂ ਟਵੰਟੀ ਫਸਟ ਨੂੰ ਹੀ ਦੀਵਾਲੀ ਸੈਲੀਬ੍ਰੇਟ ਕਰਾਂਗੇ। So thank you so much.
Raman ji, ਆਪਣੀ ਕਾਸਮੈਟਿਕ ਦੀ ਦੁਕਾਨ ਹੈ, ਗਿਫਟ ਹਾਊਸ ਵੀ ਹੈ, ਕਿਸ ਤਰ੍ਹਾਂ ਦੀ ਦੀਵਾਲੀ ਰਹੀ ਹੈ?
ਬਹੁਤ ਵਧੀਆ ਭਾਅ ਜੀ, ਅੱ ਅੱਗੇ ਵੀ ਬਹੁਤ ਵਧੀਆ ਰਹੀ ਆ ਅਤੇ ਐਤਕੀ ਵੀ ਬਹੁਤ ਵਧੀਆ ਲక్ష్ਮੀ ਮਾਤਾ ਨੇ ਲਿਆਂਦਾ ਸਾਰਾ ਹੀ, ਮਤਲਬ ਵਧੀਆ ਚੱਲਦਾ ਪਿਆ ਕੰਮ ਕਾਰ। ਹਾਂ, ਅਗਾਂਹ ਵੀ ਰੌਣਕ ਲੱਗੀ ਆ, ਅੰਦਰ ਵੇਖੋ, ਅੰਦਰ ਵੀ ਕਸਟਮਰ ਆ ਅਤੇ।
ਬਹੁਤ ਵਧੀਆ ਰੌਣਕ ਲੱਗੀ ਹੈ, ਬਾਜ਼ਾਰਾਂ 'ਚ ਵੀ ਰੌਣਕ ਹੈ, ਸਾਡੀ ਦੁਕਾਨ ਤੇ ਵੀ ਬਹੁਤ ਵਧੀਆ ਰੌਣਕ ਹੈ। ਬੜਾ ਵਧੀਆ ਤਿਉਹਾਰ ਲੰਘਿਆ, ਬਹੁਤ ਹੀ ਸਾਰੇ ਖੁਸ਼ ਹੋ ਕੇ ਆਏ ਆ ਤੇ ਅਸੀਂ ਇਹੀ ਚਾਹੁੰਦੇ ਆ ਕਿ ਸਾਰੇ ਵਧੀਆ ਤਰੀਕੇ ਦੇ ਨਾਲ ਦੀਵਾਲੀ ਮਨਾਉਣ। ਸਾਰਿਆਂ ਨੂੰ ਹੈਪੀ ਦੀਵਾਲੀ ਐਂਡ ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਇਹ ਨਾਲ ਕਹਿ ਵੀ ਕੱਲ ਫੇਰ ਆ ਰਹੀ ਹੈ।
ਹਾਂਜੀ, ਕੱਲ ਵੀ ਹੈ। ਕਈ ਤੇ ਕਹਿ ਰਹੇ ਕਿ ਅੱਜ ਹੈ, ਕਈ ਕਹਿ ਰਹੇ ਕੱਲ ਹੈ, ਲੇਕਿਨ ਦੋਨੋਂ ਹੀ ਦਿਨ ਅਸੀਂ ਤੇ ਦੀਵਾਲੀ ਦੀ ਪੂਜਾ ਕਰਾਂਗੇ।
ਹਾਂਜੀ, ਚਲੋ ਦੁਕਾਨਦਾਰ ਨੂੰ ਫਾਇਦਾ ਜੀ।
ਬਾਕੀ ਬਾਕੀ ਜਿਹੜਾ ਵੀ ਕਸਟਮਰ ਆਉਣ ਡਿਆ, ਉਹਨੂੰ ਗਿਫਟ ਜ਼ਰੂਰ ਦੇਣੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਉਹ
ਹਾਂ, ਜਿਹੜੇ
ਅੱਛਾ,
ਮਾ ਮਾਤਾ
ਸਾਡੇ
ਇਹ
ਲక్ష్ਮੀ ਵੱਲੋਂ।
ਰੈਗੂਲਰ ਕਸਟਮਰ ਹੈ।
ਦੀਵਾਲੀ ਤੇ ਬੰਦੀ ਛੋੜ ਦਿਵਸ ਦਾ ਗਿਫਟ ਦੇ ਰਹੇ ਤੁਸੀਂ?
ਹਾਂਜੀ, ਸਾਰਿਆਂ ਨੂੰ।
ਹਾਂਜੀ ਹਾਂਜੀ।
ਹਾਂਜੀ, ਲਓ ਜੀ, ਇਹ ਗਿਫਟ ਵੀ ਦੇ ਰਹੇ ਨੇ। ਕੱਲ ਵੀ ਇਹ ਦੀਵਾਲੀ ਦਾ ਤਿਉਹਾਰ ਦੱਸਿਆ ਜਾ ਰਿਹਾ ਹੈ, ਕਿਉਂਕਿ ਕਨਫਿਊਜ਼ਨ ਚੱਲ ਰਹੀ ਹੈ ਕਿ ਵੀਹ ਨੂੰ ਆ, ਇੱਕੀ ਨੂੰ ਆ, ਤੇ ਦੁਕਾਨਦਾਰਾਂ ਲਈ ਦੋ ਦਿਨ ਹੀ ਆ, ਕਿਉਂਕਿ ਇਹਨਾਂ ਨੂੰ ਆਸ ਹੈ ਕਿ ਅ, ਦੋ ਦਿਨ ਦੀਵਾਲੀ ਹੋਏਗੀ ਤੇ ਚਲੋ ਕਸਟਮਰ ਆਉਣਗੇ। ਤੇ ਜੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਅ, ਹਾਂਜੀ,
ਇਹ ਤੁਹਾਡੇ ਲਈ ਵੀ ਇੱਕ ਗਿਫਟ।
ਤੁਹਾਨੂੰ ਸਾਡੇ ਵੱਲੋਂ ਹੈਪੀ ਦੀਵਾਲੀ ਹੈ।
ਅ, ਚਲੋ ਜੀ, ਤੁਸੀਂ ਨਾ ਇਹ ਕਿਸੇ ਲੋੜਵੰਦ ਨੂੰ ਦੇ ਦਿਓ, ਸਾਡੇ ਵੱਲੋਂ ਉਹ ਉਸ ਲੋੜਵੰਦ ਨੂੰ ਦੇ ਦਿਓ। ਗੁਰਕਿਰਪਾ ਇਲੈਕਟ੍ਰੀਸ਼ੀਅਨ ਤੇ ਸ਼ੋਰੂਮ ਤੇ ਪਹੁੰਚਿਆ, ਜਿੱਥੇ ਕਾਫੀ ਭੀੜ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੀਵਾਲੀ ਤੇ ਬੰਦੀ ਛੋੜ ਦਿਵਸ ਨੂੰ ਲੈ ਕੇ ਕਸਟਮਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਵੱਖ-ਵੱਖ ਜੋ ਇਹਨਾਂ ਤੋਂ ਪ੍ਰੋਡਕਟ ਨੇ ਉਹ ਇੱਥੇ ਅ, ਖਰੀਦਦਾਰੀ ਕਰ ਰਹੇ ਨੇ। ਹਾਂਜੀ, ਅ, ਕਿਸ ਤਰ੍ਹਾਂ ਦੇਖਦੇ ਜੀ ਅੱਜ ਦੇ ਤਿਉਹਾਰ ਨੂੰ ਲੈ ਕੇ, ਬੰਦੀ ਛੋੜ ਦਿਵਸ ਹੈ, ਦੀਵਾਲੀ ਹੈ ਜੀ?
ਜੀ, ਬਹੁਤ ਹੀ ਵਧੀਆ ਚੱਲ ਰਿਹਾ ਜੀ ਇਹ ਤਿਉਹਾਰ। ਪਰਮਾਤਮਾ ਕਰੇ ਕਿ ਆਉਣ ਵਾਲਾ ਦਿਨ ਜਿਹੜਾ ਇਹ ਸਾਰਿਆਂ ਦਾ ਬਹੁਤ ਵਧੀਆ ਨਿਕਲੇ ਜੀ, ਤੇ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਲੋਕੀ ਜਿਹੜੀ ਹੈ ਸ਼ੋਪਿੰਗ ਕਰਨ ਸਾਡੇ ਤੋਂ। ਬਹੁਤ ਹੀ ਆਫਰਾਂ ਲਗਾਈਆਂ ਗਈਆਂ ਜੀ, ਜਿਸ ਤਰ੍ਹਾਂ ਕਿ ਆਪਣੇ ਕੋਲ ਸਤਾਹਠ ਸੌ ਰੁਪਏ ਤੋਂ ਅਸੀਂ ਵਾਸ਼ਿੰਗ ਮਸ਼ੀਨ ਸ਼ੁਰੂ ਕੀਤੀ ਗਈ ਹੈ ਜੀ ਸਾਡੇ ਕੋਲ। ਉਸ ਤੋਂ ਇਲਾਵਾ ਬੱਤੀ ਇੰਚ ਦੀ ਐਲ ਈ ਡੀ ਤਰੇਹਠ ਸੌ ਰੁਪਏ ਦੀ ਮਿਲ ਰਹੀ ਹੈ ਜੀ। ਹੋਰ ਵੀ ਕਸਟਮਰ ਲਾਭ ਉਠਾ ਰਹੇ ਜੀ ਆਫਰਾਂ ਦੇ।
ਅੱਛਾ, ਬਿਲਕੁਲ ਹੀ ਹਾਫ ਵਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਲਓ ਜੀ, ਇਹ ਅ, ਅ, ਜਿਹੜੇ ਨੇ ਸ਼ੋਰੂਮ ਦੇ ਮਾਲਕ ਜਾਂ ਓਨਰ ਨੇ, ਉਹ ਕਹਿ ਰਹੇ ਨੇ ਕਿ ਜਿਹੜੇ ਪ੍ਰੋਡਕਟਸ ਨੇ, ਵਾਸ਼ਿੰਗ ਮਸ਼ੀਨ ਆ ਚੌਂਹਠ ਸੌ ਤੋਂ ਸਿੱਧੀ ਬੱਤੀ ਸੌ ਤੇ, ਇਹ ਬੜਾ ਵੱਡਾ ਕਸਟਮਰ ਨੂੰ ਜਿਹੜਾ ਵਾ ਅ, ਫਾਇਦਾ ਇੱਥੇ ਮਿਲ ਰਿਹਾ ਹੈ ਤੇ ਇਹ ਹੁਣ ਕਸਟਮਰ ਨੇ ਦੇਖਣਾ ਕਿ ਫਾਇਦਾ ਲੈਣਾ ਕਿ ਨਹੀਂ ਲੈਣਾ।
ਧੰਨਵਾਦ ਜੀ।
ਹਾਂਜੀ,
ਆਪਾਂ ਤੇ ਸਵੇਰ ਦੇ ਵੀ ਕਲਪੇ ਪਏ ਹੋਏ ਆ।
ਅੱਛਾ, ਖਾ- ਖਾਣਾ ਖਾਦਾ ਕਿ ਨਹੀਂ?
ਖਾਣਾ ਖਾਦਾ ਆ, ਬਹੁਤ ਮਜ਼ਾ ਆ ਰਿਹਾ ਇੱਥੇ।
ਹੈਂ, ਠੀਕ ਹੈ,
ਠੀਕ ਹੈ, ਗਾਹਕ ਆ ਰਿਹਾ ਆ, ਡੀਲ ਕਰ ਰਹੇ ਆ, ਕਸਟਮਰ ਡੀਲ ਕਰ ਰਿਹਾ, ਮਜ਼ਾ ਆ ਰਿਹਾ ਵਾ, ਨਾਲੇ ਇੰਜੋਏ ਕਰ ਰਹੇ ਆ, ਨਾਲੇ ਨਾਲੇ ਗਾਹਕਾਂ ਨੂੰ ਫਾਇਦਾ, ਆਪ ਵੀ ਇੰਜੋਏ।
ਠੀਕ ਹੈ, ਨਾਲੇ ਨਾਲੇ ਗਾਹਕਾਂ ਨੂੰ ਫਾਇਦਾ ਤੇ ਆਪ ਵੀ ਇੰਜੋਏ।
ਉਹ ਬਸ ਉਹ ਚਿੜ ਚਿੜ ਲਾ ਦਈਦੀ ਆ ਮਾੜੀ ਜੀ ਇੰਜੋਏ ਕਰਨ ਲਈ।
ਠੀਕ। ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ ਛੇ ਤੋਂ ਕਾਉਂਸਲਰ ਰਜਿੰਦਰ ਸਿੰਘ ਜੀ ਬਿੰਦੂ। ਗੱਲਬਾਤ ਕਰਦੇ ਆ ਲੋਕਾਂ ਨੂੰ, ਉਹਨਾਂ ਵੱਲੋਂ ਵੀ ਮੁਬਾਰਕਬਾਦ ਲੈਂਦੇ ਆ ਉਹਨਾਂ ਕੋਲ ਵੀ ਦੋ ਕੱਲ ਵੀ ਦੀਵਾਲੀ ਦੱਸ ਰਹੇ ਆ, ਅੱਜ ਵੀ ਦੀਵਾਲੀ ਚੱਲ ਰਹੀ ਆ। ਹਾਂਜੀ, ਕੀ ਕਹਿੰਦੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਦੀਵਾਲੀ ਦੀ ਜਿਹੜੀ ਇਹ ਗੱਲ ਹੈ ਵੀ ਦੀਵਾਲੀ ਵੀਹ ਤਰੀਕ ਨੂੰ ਜਾਂ ਇੱਕੀ ਤਰੀਕ ਨੂੰ ਆ, ਉਹ ਜਿਹੜੇ ਸਾਡੇ ਸਿੰਘ ਸਾਹਿਬਾਨ ਨੇ ਉਹਨਾਂ ਦੀਵਾਲੀ ਇੱਕੀ ਤਰੀਕ ਨੂੰ ਬੰਦੀ ਛੋੜ ਦਿਵਸ ਮਨਾਉਣ ਦਾ ਐਲਾਨ ਕੀਤਾ ਹੈ। ਪਰ ਦੀਵਾਲੀਆਂ ਮੇਰੇ ਹਿਸਾਬ ਨਾਲ ਦੋ ਹੀ ਹੋ ਗਈਆਂ ਨੇ। ਅੱਜ ਵੀ ਬਾਜ਼ਾਰ 'ਚ ਪੂਰੀ ਰੌਣਕ ਹੈ, ਗਹਿਮਾ ਗਹਿਮੀ ਪੂਰੀ ਚੱਲ ਰਹੀ ਹੈ ਤੇ ਲੋਕੀ ਬਾਜ਼ਾਰ 'ਚ ਸ਼ੋਪਿੰਗ ਕਰ ਰਹੇ ਨੇ, ਇਲੈਕਟ੍ਰੋਨਿਕ ਚੀਜ਼ਾਂ ਖਰੀਦਣ ਰਹੇ ਨੇ, ਮਠਿਆਈਆਂ ਖਰੀਦਣ ਰਹੇ ਨੇ। ਤੇ ਮੇਰੇ ਵੱਲੋਂ ਤੇ ਮੇਰੇ ਆਪਣੇ ਸਾਥੀਆਂ ਵੱਲੋਂ ਤਾਂ ਮੈਂ ਤੇ ਇਹੋ ਕਹੂੰਗਾ ਕਿ ਸਾਰਿਆਂ ਨੂੰ ਲੱਖ ਲੱਖ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਨੇ ਤੇ ਸੁੱਖੀ ਸਾਂਦੀ ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਹੋਵੇ ਤੇ ਸਭ ਨੂੰ ਸ਼ੁਭ ਕਾਮਨਾਵਾਂ।
ਜਗਤ ਇਲੈਕਟ੍ਰੋਨਿਕ ਸੈਂਟਰ ਤੇ ਵੀ ਪਹੁੰਚੇ ਆ, ਸ਼ੋਰੂਮ ਤੇ। ਤੁਹਾਨੂੰ ਦਿਖਾਉਂਦੇ ਆ ਕਿ ਅ, ਕਿਸ ਤਰ੍ਹਾਂ ਇੱਥੇ ਵੀ ਅ, ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਜਿਹੜੇ ਕਸਟਮਰ ਨੇ ਖਰੀਦਦਾਰੀ ਕਰਕੇ ਬਾਹਰ ਨਿਕਲ ਰਹੇ। ਭੈਣ ਜੀ, ਕੀ ਖਰੀਦਿਆ ਜੀ?
ਹਾਂਜੀ ਭਾਜੀ, ਅਸੀਂ ਦੋ ਓਵਨ ਖਰੀਦੇ ਆ ਤੇ ਦੋ ਇੰਡਕਸ਼ਨ ਖਰੀਦੇ ਆ ਤੇ ਇੱਕ ਟੋਸਟਰ ਖਰੀਦਿਆ।
ਜੀ।
ਤੇ ਅਸੀਂ ਹਰ ਸਾਲ ਇੱਥੋਂ ਮਤਲਬ ਕੋਈ ਨਾ ਕੋਈ ਗਿਫਟ ਵੀ ਲੈ ਕੇ ਨਾਲ ਲੈ ਕੇ ਜਾਂਦੇ ਆ। ਬਹੁਤ ਵਧੀਆ ਇਹਨਾਂ ਦਾ ਨੇਚਰ ਆ ਤੇ ਕਾਫੀ ਵਧੀਆ ਡੀਲ।
ਲਓ ਜੀ, ਇਹ ਜਗਤ ਇਲੈਕਟ੍ਰੋਨਿਕਸ ਵਾਲਿਆਂ ਦਾ ਇਹ ਜਿਹੜੇ ਕਸਟਮਰ ਇੱਥੇ ਪਹੁੰਚੇ ਨੇ, ਕਾਫੀ ਇਹਨਾਂ ਦੀ ਤਾਰੀਫ ਕਰ ਰਹੇ ਨੇ, ਕ- ਇਹ ਇਹਨਾਂ ਦੇ ਪ੍ਰੋਡਕਟਸ ਦੀ ਵੀ ਕਰ ਰਹੇ ਨੇ, ਇਹਨਾਂ ਦੇ ਸੁਭਾਅ ਦੀ ਵੀ ਕਰ ਰਹੇ ਨੇ ਤੇ ਜੋ ਇਹਨਾਂ ਦੀ ਗਿਫਟ ਮਿਲਦੇ ਨੇ ਉਹਨਾਂ ਦੀ ਵੀ ਤਾਰੀਫ ਕੀਤੀ ਜਾ ਰਹੀ ਆ। ਹੋਰ ਭੈਣ ਜੀ, ਕੀ- ਕੀ ਕਹਿਣਾ ਚਾਹੋਗੇ ਅੱਜ ਦੀਵਾਲੀ ਤੇ ਬੰਦੀ ਛੋੜ ਦਿਵਸ ਹੈ ਜੀ?
ਹਾਂਜੀ, ਸਾਰੇ ਮੈਂ ਚਾਹੁੰਦੀ ਕਿ ਇੱਥੇ ਸਾਰੇ ਆਉਣ ਤੇ ਆਪਾਂ ਆਪਣੇ ਜੋ ਉਹਨਾਂ ਦਾ ਬਜਟ ਹੈ ਇਹਨਾਂ ਕੋਲ ਆਣ ਕੇ ਆਪਣੇ ਗਿਫਟ ਵੀ ਲੈਣ ਤੇ ਆਪਣੇ ਸਮਾਨ ਵੀ ਖਰੀਦ ਕੇ ਖੜਨ।
ਇਹ ਕਿੱਥੋਂ ਆਏ ਭੈਣ ਜੀ ਤੁਸੀਂ?
ਮੈਂ ਦਿਆਲਪੁਰੇ ਤੋਂ ਆਈ ਹਾਂ।
ਦਿਆਲਪੁਰੇ ਤੋਂ, ਕਿਉਂਕਿ ਲੋਕ ਕਾਫੀ ਦੂਰ ਤੋਂ ਆਏ ਨੇ, ਇਹ- ਇਹਦਾ ਮਤਲਬ ਵੀ ਇੱਥੇ ਕੁਝ ਖਾਸ ਹੈਗਾ ਤੇ ਏਡੀ ਦੂਰੋਂ ਚੱਲ ਕੇ ਆਏ ਜੀ।
ਹਾਂਜੀ ਭਾਜੀ, ਮੈਂ ਪਿਛਲੇ ਸਾਲ ਵੀ ਇਹਨਾਂ ਤੋਂ ਦੋ ਐਲ ਸੀ ਡੀਆਂ ਖੜੀਆਂ ਸੀ, ਇੱਕ ਏਸੀ ਖੜਿਆ ਸੀ ਤੇ ਇਸ ਸਾਲ ਹੁਣ ਤਿੰਨ ਚਾਰ ਚੀਜ਼ਾਂ ਫੇਰ ਲੈ ਕੇ ਚੱਲੇ ਆ।
ਇੱਥੇ ਕਾਫੀ ਜਿਹੜੀ ਇਹ ਗਾਹਕਾਂ ਦੀ ਜਿਹੜੀ ਆ ਇਹ ਭੀੜ, ਰਸ਼ ਦਿਖਾਈ ਦੇ ਰਿਹਾ। ਤੁਹਾਨੂੰ ਦਿਖਾਉਂਦੇ ਕਿ ਦ- ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਪ੍ਰੋਡਕਟਸ ਨੇ ਵੱਖ-ਵੱਖ ਅ, ਜਿਹੜੇ ਇੱਥੇ ਕਸਟਮਰ ਆਏ ਨੇ ਉਹ ਖਰੀਦਦਾਰੀ ਕਰ ਰਹੇ ਨੇ। ਹਾਂਜੀ, ਕੀ ਕੀ ਪਿੰਡ- ਕਿਹੜਾ ਪਿੰਡ ਜੀ ਆਪਣਾ?
ਵੀੜਾ ਤੇ ਜਾ।
ਹਾਂਜੀ, ਵੀਲਾ ਤੇ ਜਾਂ ਤੁਸੀਂ ਅ, ਕੀ ਖਰੀਦਿਆ ਜੀ?
ਵੀੜਾ ਤੇ। ਖਰੀਦ ਵੇਖਣ ਡਏ, ਫਰਿੱਜ ਲੈਣੀ।
ਫ੍ਰਿਜ ਲੈਣੀ ਆ। ਹਾਂਜੀ, ਕੀ ਅੱਜ ਦੀਵਾਲੀ ਬੰਦੀ ਛੋੜ ਦਿਵਸ ਆ, ਫਿਰ ਘਰੋਂ ਖਰੀਦਦਾਰੀ ਕਰਨ ਆਏ?
ਹਾਂਜੀ ਹਾਂਜੀ, ਫਰਿੱਜ ਹੀ ਲੈਣੀ, ਫਰਿੱਜ ਲੈਣੀ ਵੇਖਣ।
ਅੱਛਾ, ਹਾਂਜੀ ਭਾਜੀ, ਕੀ ਨਾਮ ਆਪਣਾ?
ਬਲਵਿੰਦਰ ਸਿੰਘ ਜੀ।
ਹਾਂਜੀ, ਹਾਂਜੀ ਬਲਵਿੰਦਰ ਸਿੰਘ, ਕਿਹੜਾ ਪਿੰਡ ਆਪਣਾ?
ਬਲਵਿੰਦਰ ਸਿੰਘ। ਮਾਲੇਵਾਲ।
ਹਾਂਜੀ, ਮਾਲੇਵਾਲ।
ਮਾਲੇਵਾਲ।
ਮਾਲੇਵਾਲ ਪਿਆਰਾ ਸਿੰਘ ਦੇ ਵਰਗੀ ਸ਼ਕਲ ਲੱਗਣੀ ਤੁਹਾਡੇ ਪਿੰਡ ਦਾ ਸੈਕਟਰੀ ਜਿਹੜਾ।
ਠੀਕ ਹੈ ਜੀ, ਹੈਗਾ ਵਾ।
ਭਰਾ ਆਪਣਾ?
ਆ ਭਰਾ ਹੀ ਆਪਣਾ।
ਅੱਛਾ, ਕੀ ਖਰੀਦਿਆ ਫਿਰ?
ਆਹ ਵੇਖ ਲਓ ਜੀ।
ਅੱਛਾ, ਟੋਸਟਰ ਜੀ। ਇਹ ਇਹ ਕੋਈ ਡਿਸਕਾਊਂਟ ਮਿਲਿਆ?
ਇਹ ਰੇਡੀ ਕਰਨ ਲੱਗੇ ਇਹਦੇ।
ਅੱਛਾ, ਰੇਟ ਕਰਨ ਲੱਗੇ ਹੋ। ਚਲੋ ਅ, ਆਓ ਜੀ, ਹੁਣ ਮਾਲਕਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਬਾਬੂ ਜੀ, ਕਾਫੀ ਗਾਹਕ ਖੁਸ਼ ਨੇ, ਕਾਫੀ ਗਾਹਕੀ ਲ- ਲੱਗ ਰਹੀ ਆ, ਬੰਦੀ ਛੋੜ ਦਿਵਸ ਦੀਵਾਲੀ ਖੂਬ ਲੱਗੀ।
ਹਾਂਜੀ ਹਾਂਜੀ ਸਰ, ਬਹੁਤ ਵਧੀਆ, ਬਹੁਤ ਵਧੀਆ ਜੀ।
ਇਹ ਕਿਸ ਤਰ੍ਹਾਂ ਦੇ ਅ, ਰਿਹਾ ਸਾਰਾ ਦਿਨ ਅੱਜ?
ਬਹੁਤ ਵਧੀਆ, ਸਾਰਾ ਦਿਨ ਰਸ਼ ਰਿਹਾ ਜੀ, ਮਾਰਕੀਟ 'ਚ ਬਹੁਤ ਰੌਣਕ ਹੈ ਜੀ।
ਕੱਲ ਵੀ ਆ?
ਹਾਂਜੀ ਹਾਂਜੀ, ਬਿਲਕੁਲ ਜੀ।
ਆਸ ਹੈ ਫਿਰ ਕੱਲ ਵੀ ਇਸੇ ਤਰ੍ਹਾਂ ਲੱਗੇਗਾ?
ਬਿਲਕੁਲ, ਜ਼ਰੂਰ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੀਵਾਲੀ ਤੇ ਬੰਦੀ ਛੋੜ ਦਿਵਸ ਨੂੰ ਲੈ ਕੇ?
ਭਾਜੀ, ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ। ਬਾਕੀ ਇਹ ਹੈ ਕਿ ਕੰਪਨੀ ਵੱਲੋਂ ਆਫਰਾਂ ਵਾ।
ਅੱਛਾ, ਕੰਪਨੀ ਵੱਲੋਂ ਆਫਰ ਹੈ।
ਹਾਂਜੀ ਹਾਂਜੀ, ਕੰਪਨੀ ਵੱਲੋਂ ਆਫਰਾਂ, ਕਸਟਮਰ ਖੁਸ਼ ਹੈ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਹਰਮਨਪ੍ਰੀਤ ਸਿੰਘ।
ਹਰਮਨਪ੍ਰੀਤ ਸਿੰਘ ਜੀ, ਆਹ ਕੀ ਕਹੋਗੇ ਅੱਜ ਦੇ ਦੋ ਤਿਉਹਾਰ ਨੇ ਇਕੱਠੇ ਜੀ, ਦੀਵਾਲੀ ਵੀ ਬੰਦੀ ਛੋੜ ਦਿਵਸ ਵੀ?
ਬਹੁਤ ਵਧੀਆ ਤਿਉਹਾਰ ਆ, ਬਹੁਤ ਰੌਣਕਾਂ ਲੱਗੀਆਂ।
ਹਾਂਜੀ ਬੱਚੇ, ਹੈਪੀ ਦੀਵਾਲੀ।
ਹੈਪੀ ਦੀਵਾਲੀ।
ਹਾਂਜੀ ਭਾਜੀ, ਕੀ ਨਾਂ ਆਪਣਾ?
ਗੁਰਮੇਲ ਸਿੰਘ।
ਇਹ ਕਿਹੜਾ ਪਿੰਡ ਜੇ?
ਵੀਲਾ ਤੇ
ਵੀਲੇ ਤੇ ਜਦੋਂ ਕਾਫੀ ਰਸ਼ ਆ ਇੱਥੇ ਹੈ, ਜਾਂ ਤਾਂ ਖਾਸ ਹੀ ਪਿਆਰ ਹੈ ਵੀਲੇ ਤੇ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕੀ- ਕੀ ਖਰੀਦਿਆ ਇੱਥੇ?
ਅਸੀਂ ਆ ਚੁੱਲ੍ਹਾ ਖਰੀਦਿਆ ਜੀ।
ਅ- ਅੱਛਾ, ਹਾਲੀ ਚ ਤਿਆਰੀ ਹੋ ਰਹੀ ਆ?
ਹਾਂਜੀ ਹਾਂਜੀ।
ਚੈਕਿੰਗ ਹੋ ਰਹੀ?
ਹਾਂਜੀ ਹਾਂਜੀ।
ਭਾਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਦਾ ਤਿਉਹਾਰ ਨੂੰ ਲੈ ਕੇ?
ਬਹੁਤ ਵਧੀਆ।
ਠੀਕ ਹੈ, ਬਲਵਿੰਦਰ ਕਿੱਥੋਂ ਆਏ?
ਕੌਰ। ਸਾਰਚੂਰ ਤੋਂ।
ਸਾਰਚੂਰ ਤੋਂ। ਅਹ, ਖਰੀਦ ਲਿਆ ਕਿ ਹਾਲੀ ਕੁਝ ਖਰੀਦਣਾ?
ਹਾਂਜੀ, ਵਾਸ਼ਿੰਗ ਮਸ਼ੀਨ ਖਰੀਦੀ ਸੀ।
ਅਹ, ਕੋਈ ਡਿਸਕਾਊਂਟ ਮਿਲਿਆ, ਕੋਈ ਫਾਇਦਾ ਹੋਇਆ?
ਹਾਂਜੀ, ਹੋਇਆ ਜੀ।
ਹਾਂਜੀ, ਕਹਿੰਦੇ ਅੱਜ ਦੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ?
ਦੀਵਾਲੀ ਦੀ ਤਾਂ ਪਹਿਲੇ ਸਾਰਿਆਂ ਨੂੰ ਸ਼ੁਭਕਾਮਨਾ, ਦੀਵਾਲੀ ਹੈਪੀ ਦੀਵਾਲੀ ਸਾਰਿਆਂ ਦੀ।
ਨਾਲ ਨਾਲ ਬੰਦੀ ਛੋੜ ਬੰਦੀ ਛੋੜ ਦਿਵਸ ਵੀ ਹੈ ਜੀ।
ਬੰਦੀ ਛੋੜ ਦਿਵਸ ਵੀ ਹੈ ਤੇ ਦੀਵਾਲੀ ਵੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਬਾਕੀ ਤਿਉਹਾਰ ਬਹੁਤ ਵਧੀਆ। ਬਾਕੀ ਲੋਕੀ ਪਟਾਕੇ ਚਲਾਣੇ ਨੇ, ਪਟਾਕੇ ਚਲਾ ਕੇ ਪੈਸੇ ਉਜਾੜਨੇ ਆ।
ਕਹਿੰਦਾ ਕਹਿੰਦਾ ਮਤਲਬ ਵੀ ਪਟਾਕੇ ਨਹੀਂ, ਸਾਦੀ ਦੀਵਾਲੀ ਹੋਣੀ ਚਾਹੀਦੀ ਹੈ,
ਸਾਦੀ ਦੀਵਾਲੀ ਹੋਣੀ ਚਾਹੀਦੀ ਹੈ। ਵੈਸੇ ਵੀ ਅੱਜ ਐਤਕੀਂ ਤੇ ਸਵਾਦੀ ਰਹਿਤ।
ਆਤਿਸ਼ਬਾਜ਼ੀ ਰਹਿਤ।
ਅੱਜ ਕੱਲ੍ਹ ਵੈਸੇ ਸਾਦੀ ਦੀਵਾਲੀ ਹੋਣੀ ਚਾਹੀਦੀ ਹੈ ਵੀ ਜਿੱਦਾਂ ਦੇ ਹੜ੍ਹ ਆਏ ਨੇ, ਲੋਕਾਂ ਨੂੰ ਹੜ੍ਹ ਦੀ ਮਾਰ ਪਈ ਬਹੁਤ ਜ਼ਿਆਦਾ, ਤੇ ਦੀਵਾਲੀ ਚਲੋ ਮਨਾਉਣ ਵਾਲੇ ਮਨਾਉਣੀ ਵੀ ਹੈ।
ਹਾਂਜੀ ਹਾਂਜੀ। ਹੂੰ।
ਸਭ ਨੂੰ ਜੀ, ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ, ਤੁਹਾਡੇ ਚੈਨਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਤੇ ਦੀਵਾਲੀ ਦਾ ਤਿਉਹਾਰ ਹੈ, ਬਹੁਤ ਵਧੀਆ, ਲੋਕ ਖੁਸ਼ੀ ਨਾਲ ਮਨਾ ਰਹੇ ਆ। ਅਤੇ ਬਾਕੀ ਚੱਲ ਰਿਹਾ। ਹਾਂ, ਭਾਟੀਆ ਸਾਹਿਬ ਨੇ ਗੱਲ ਕੀਤੀ ਹੈ, ਥੋੜ੍ਹਾ ਜਿਹਾ ਜ਼ਰੂਰ ਹੜ੍ਹਾਂ ਦੀ ਮਾਰ ਕਰਕੇ ਮਾਰਕੀਟ 'ਚ ਥੋੜ੍ਹਾ ਸਲੰਪ ਹੈਗਾ, ਅਤੇ ਬਾਕੀ ਫਿਰ ਵੀ ਲੋਕਾਂ ਦੇ ਉਤਸ਼ਾਹ ਹੈਗਾ ਖੁਸ਼ੀ ਦਾ। ਬਾਕੀ ਸਭ ਸੈਲੀਬ੍ਰੇਟ ਕਰ ਰਹੇ ਜੀ ਵਧੀਆ ਤਰੀਕੇ ਦੇ ਨਾਲ। ਬਾਜ਼ਾਰ 'ਚ ਰੌਣਕ ਆ, ਮਠਿਆਈ ਦੀਆਂ ਦੁਕਾਨਾਂ 'ਤੇ, ਆਤਿਸ਼ਬਾਜ਼ੀ ਦੀਆਂ ਦੁਕਾਨਾਂ 'ਤੇ ਲੱਗੇ ਨੇ, ਆਵਾਜਾਈ ਚੱਲਦੀ ਪਈ ਹੈ ਜੀ। ਬਹੁਤ ਵਧੀਆ, ਸਭ ਨੂੰ ਮੁਬਾਰਕਾਂ ਜੀ।
ਇਹ ਸਾਡੇ ਸਾਥੀ ਵੀ ਅ, ਪੰਕਜ ਪਾਂਦੀ, ਜੋ ਪ੍ਰੈਸ ਰਿਪੋਰਟਰ ਵੀ ਨੇ, ਕਾਰੋਬਾਰੀ ਨੇ, ਵੱਡਾ ਬਿਜ਼ਨਸ ਆ ਅ, ਟਾਇਰਾਂ ਦਾ, ਤੇ ਹੁਣ ਇਸ ਵੇਲੇ ਇਲਾਕੇ ਵਿੱਚ ਇਹਨਾਂ ਦੀ ਜਿਹੜੀ ਅ, ਟਾਇਰਾਂ ਨੂੰ ਲੈ ਕੇ ਮਸ਼ਹੂਰੀ ਆ, ਉਹ ਪੂਰੀ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਲੋਪੋਕੇ, ਚੁਗਾਵਾਂ, ਜ- ਮਜੀਠੇ ਤੱਕ ਜਿਹੜੀ ਆ ਇਸ ਵੇਲੇ ਮਸ਼ਹੂਰੀ ਆ। ਤੇ ਸਾਡੇ ਪੱਤਰਕਾਰ ਵੀ ਸਾਥੀ ਨੇ, ਬ- ਬੰਦੀ ਦਿਵਸ ਛੋੜ ਤੇ ਅ, ਦੀਵਾਲੀ ਨੂੰ ਲੈ ਕੇ ਇਹਨਾਂ ਨੂੰ ਮੁਬਾਰਕਾਂ ਵੀ। ਤੇ ਹਾਂਜੀ, ਕੀ ਕਹਿੰਦੇ ਜੀ ਅੱਜ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੀਵਾਲੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕ ਹੋਵੇ। ਅੱਜ ਦੇ ਦਿਨ ਪ੍ਰਭੂ ਸ਼੍ਰੀ ਰਾਮ ਚੌਦਾਂ ਵਰ੍ਹੇ ਦਾ ਬਨਵਾਸ ਕੱਟ ਕੇ ਆਪਣੇ ਘਰ ਆਏ ਹਾਂ। ਉਹਨਾਂ ਦੀ ਆਉਣ ਦੀ ਖੁਸ਼ੀ 'ਚ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ।
ਨਾਲ ਗਵਾਲੀਅਰ ਚੋਂ ਅ, ਜਿਹੜੇ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹੀ ਬੰਦੀ ਛੋੜ ਦਿਵਸ ਨੂੰ ਉਹ ਵੀ ਅੱਜ ਰਿਹਾ ਹੋਏ ਸੀ, ਬਵੰਜਾ ਰਾਜਿਆਂ ਦਾ।
ਹਾਂਜੀ ਹਾਂਜੀ, ਉਹ ਵੀ ਮੁਬਾਰਕਾਂ ਜੀ, ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ।
ਅਜਨਾਲਾ ਚੌਂਕ 'ਚ ਖੜੇ ਆ, ਇੱਥੇ ਵੀ ਅ, ਲਵਲੀ ਵੀ ਸਵੀਟਸ ਦੁਕਾਨ ਹੈ ਤੇ ਅ, ਵੀਰ ਆਪਣੇ ਅ, ਦੋਸਤ ਵੀ ਨੇ, ਚੰਗੇ ਇਨਸਾਨ ਵੀ ਨੇ ਤੇ ਚੰਗੇ ਦੁਕਾਨਦਾਰ ਵੀ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਅ, ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਹਾ ਮਾਹੌਲ ਜੀ?
ਪਹਿਲਾਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਬਾਹਰ ਬੈਠੇ ਵਿਦੇਸ਼ਾਂ 'ਚ ਬੈਠੇ ਭੈਣ ਭਰਾਵਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਈਟੀਵੀ ਦਾ ਬਹੁਤ ਧੰਨਵਾਦ ਜਿਹੜੇ WhatsApp ਤੁਸੀਂ ਇੰਨੀ ਖੇਚਲ ਕਰਕੇ ਸਾਰਿਆਂ ਕੋਲ ਪਹੁੰਚਦੇ ਜੇ। ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਤੁਸੀਂ ਵੇਖ ਹੀ ਰਹੇ ਬਾਜ਼ਾਰ 'ਚ ਪੂਰੀ ਰੌਣਕ ਲੱਗੀ ਆ, ਇਹ ਗਹਿਮਾ ਗਹਿਮੀ ਚੱਲਣ ਡਈ ਆ।
ਬਿਲਕੁਲ ਜੀ, ਪੂਰੀ ਪੂਰੀ ਰੌਣਕਾਂ, ਲੰਘਿਆ ਨਹੀਂ ਜਾ ਰਿਹਾ। ਹਾਂਜੀ,
ਜਿੱਦਾਂ ਮਤਲਬ ਵੀ ਹੜ੍ਹ ਆਉਣ ਕਰਕੇ ਜਾਂ ਆਹ ਜਿਹੜੀਆਂ ਕੁਦਰਤੀ ਤਰਾਸ ਤਰਾਸਦੀਆਂ ਕਰਕੇ ਕੁਛ ਫਰਕ ਤੇ ਠੀਕ ਪੈਂਦਾ ਆ, ਪਰ ਇਹ ਜਿਹੜਾ ਦੀਵਾਲੀ ਹੋ ਗਿਆ, ਲੋਹੜੀ, ਹੋਲੀ, ਇਹੋ ਜਿਹੇ ਤਿਉਹਾਰ ਜਿਹੜੇ ਸਾਡੇ ਦੇਸ਼ ਦੇ ਜਿਹੜੇ ਮਤਲਬ ਵੀ ਮਨੋਬਲ ਨੂੰ ਉੱਚੇ ਚੁੱਕਦੇ ਆ, ਬੱਚਿਆਂ 'ਚ ਉਤਸ਼ਾਹ ਹੁੰਦਾ ਆ, ਵੱਡਿਆਂ 'ਚ ਹੁੰਦਾ ਆ, ਹੱਸਣ ਖੇਡਣ ਦਾ ਮੌਕਾ ਮਿਲਦਾ ਲੋਕਾਂ ਨੂੰ, ਤੇ ਲੋਕ ਸੋਚਦੇ ਆ ਵੀ ਘਾਟੇ ਵਾਧੇ ਤੇ ਜ਼ਿੰਦਗੀ 'ਚ ਚੱਲਦੇ ਹੀ ਰਹਿਣੇ ਆ, ਤੇ ਖੁਸ਼ੀ ਦਾ ਮੌਕਾ ਮਿਲਿਆ ਤੇ ਉਹਨੂੰ ਬਟੋਰ ਲੈਣਾ ਚਾਹੀਦਾ, ਕਿਉਂਕਿ ਦੁੱਖ ਜ਼ਿੰਦਗੀ 'ਚ ਬੜੇ ਤਰੀਕਿਆਂ ਨਾਲ ਮਿਲਦੇ ਹੀ ਰਹਿੰਦੇ ਆ ਤੇ ਖੁਸ਼ੀਆਂ ਕਦੀ ਕਦੀ ਮਿਲਦੀਆਂ।
ਪੈਂਦਾ ਜੀ। ਬਿਲਕੁਲ ਬਿਲਕੁਲ
ਫਿਰ ਲੋਕ ਸੋਚਦੇ ਆ ਵੀ ਜਿਹੜਾ ਮੌਕਾ ਮਿਲਿਆ ਇਹਨੂੰ ਇਹਨੂੰ ਕੈਸ਼ ਕਰ ਲਈਏ, ਤੇ ਡਏ ਆ ਲੋਕ ਮਠਿਆਈਆਂ ਖਾਣ, ਪਟਾਕੇ ਵੀ ਚਲਾਉਣਗੇ।
ਬਿਲਕੁਲ ਬਿਲਕੁਲ।
ਤੁਸੀਂ ਕੀ ਛਕੋਗੇ?
ਬਸ ਜੀ, ਧੰਨਵਾਦ, ਤੁਹਾਡੇ ਜਿਹੜੇ ਬੋਲ ਆ ਇਹ ਬੜੇ ਮਿੱਠੇ ਸੀ।
ਬਹੁਤ ਧੰਨਵਾਦ ਭੱਟ ਸਾਹਿਬ, ਬਹੁਤ ਧੰਨਵਾਦ।
ਬੱਤਰਾ ਕਲਾਥ ਹਾਊਸ ਫਤਿਹਗੜ ਚੂੜੀਆਂ ਪਹੁੰਚੇ ਆ, ਜਿਹਦੇ ਕਿ ਕਾਫੀ ਮਸ਼ਹੂਰ ਦੁਕਾਨ ਹੈ ਇੱਥੋਂ ਦੀ, ਤੇ ਲਗਾਤਾਰ ਇਹ ਜਿਹੜੇ ਨੇ ਤਿਉਹਾਰਾਂ ਨੂੰ ਲੈ ਕੇ ਤੇ ਇਹ ਡਿਸਕਾਊਂਟ ਦਿੰਦੇ ਰਹਿੰਦੇ ਨੇ ਗਾਹਕਾਂ ਨੂੰ। ਹਾਂਜੀ, ਗੱਲਬਾਤ ਕਰਦੇ। ਹਾਂਜੀ ਬੱਤਰਾ ਸਾਹਿਬ, ਮੁਬਾਰਕਾਂ ਜੀ ਤੁਹਾਨੂੰ ਦੀਵਾਲੀ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਬਾਜ਼ਾਰ ਦੇ ਵਿੱਚ ਪ੍ਰਮਾਤਮਾ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਰੌਣਕਾਂ ਨੇ। ਗੁਰੂ ਰਾਮਦਾਸ ਇਸ ਤਰ੍ਹਾਂ ਦੀਆਂ ਰੌਣਕਾਂ ਲਾਈ ਰੱਖਣ। ਬਾਕੀ ਠੀਕ ਆ, ਬਹੁਤ ਵਧੀਆ ਤਿਉਹਾਰ ਹੈ ਜੀ। ਪ੍ਰਮਾਤਮਾ ਨੇ ਪੂਰਾ ਬਾਜ਼ਾਰ 'ਚ ਸਾਰਿਆਂ ਕੋ ਗਾਹਕ ਪੂਰਾ, ਕੋਈ ਦੁਕਾਨਦਾਰ ਨਹੀਂ ਵਿਹਲਾ। ਬੜੀ ਵਧੀਆ ਦੀਵਾਲੀ ਲੱਗੀ ਹੈ ਜੀ ਮਾਲਕ ਦੀ ਕਿਰਪਾ ਨਾਲ। ਪਿਛਲੇ ਸਾਲ ਵੀ ਵਧੀਆ ਸੀ ਗਾਹਕ, ਐਰਕਾ ਉਸ ਤੋਂ ਵੀ ਵਧੀਆ, ਬਹੁਤ ਵਧੀਆ। ਗੁਰੂ ਰਾਮਦਾਸ ਦਾ ਸ਼ੁਕਰ ਆ।
ਇਹ ਆਤਿਸ਼ਬਾਜ਼ੀ ਚਲੋ ਸਾਰੇ ਸ਼ਹਿਰ 'ਚ ਹੀ ਲੱਗੀ, ਆਤਿਸ਼ਬਾਜ਼ੀ ਨੂੰ ਵੀ ਲੈ ਕੇ ਕਿਸ ਤਰ੍ਹਾਂ ਦਾ ਗਾਹਕੀ ਆ?
ਹਾਂ ਠੀਕ ਹੈ ਭਾਜੀ, ਬੱਚਿਆਂ ਦੇ ਵਿੱਚ ਬੜਾ।
ਪਰ ਐਤਕਾਂ ਅਸੀਂ ਦੇਖ ਰਹੇ ਹਾਂ ਪਿਛਲੇ ਸਾਲ ਨਾਲੋਂ ਜਿਹੜੇ ਕਾਫੀ ਦੁਕਾਨਾਂ ਨੇ ਜਿਹੜਾ ਸਮਾਨ ਜਿਹੜਾ ਉਸ ਤਰ੍ਹਾਂ ਹੀ ਪਿਆ ਵਾ।
ਨਹੀਂ ਨਹੀਂ ਵੀਰ ਜੀ, ਉਹ ਅੱਜ ਮਤਲਬ ਦੋ ਦਿਨ ਕਰਕੇ ਥੋੜਾ ਜਿਹਾ ਆਈ ਆ ਲੋਕਾਂ ਨੂੰ ਦਿੱਕਤ, ਬਾਕੀ ਮੇਨ ਮੰਗਲਵਾਰ ਹੀ ਆ ਸਾਰਿਆਂ ਨੇ ਮਨਾਉਣੀ ਆ।
ਚਲ ਇਹ ਦੋ ਦਿਨਾਂ ਦੀ ਕਨਫਿਊਜ਼ਨ ਕਰਕੇ
ਹਾਂਜੀ, ਦੋ ਦਿਨਾਂ ਦੀ ਕਰਕੇ ਥੋੜਾ ਜਿਹਾ ਆਈ ਆ ਪ੍ਰੋਬਲਮ ਬਾਜ਼ਾਰ ਦੇ ਵਿੱਚ, ਬਾਕੀ ਹੋ ਗਈ ਆ ਠੀਕ। ਤਕਰੀਬਨ ਤਕਰੀਬਨ ਸਾਰਿਆਂ ਦਾ ਸਮਾਨ ਬਹੁਤ ਵਧੀਆ ਤਰੀਕੇ ਨਾਲ ਵਿਕ ਰਿਹਾ। ਠੀਕ ਆ ਵੀਰ ਜੀ, ਬਹੁਤ ਵਧੀਆ।
ਤੁਸੀਂ ਦੇਖ ਸਕਦੇ ਹੋ ਜੋ ਕਿ ਸ੍ਰੀ ਬਾਬਾ ਲਾਲ ਜੀ ਦੇ ਚੌਂਕ ਤੋਂ ਲੈ ਕੇ ਤੇ ਇੱਥੇ ਬੱਤਰਾ ਕਲੌਥ ਹਾਊਸ ਤੱਕ ਤੁਸੀਂ ਦੇਖੋ ਕਿਸ ਤਰ੍ਹਾਂ ਰਸ਼ ਹੈ, ਦੂਰ ਦੂਰ ਤੱਕ ਦੇਖੋ ਲੋਕ ਜਿਹੜੇ ਨੇ ਉਹ ਰੌਣਕਾਂ ਲੱਗੀਆਂ, ਕਾਫੀ ਰਸ਼ ਹੈ, ਭੀੜ ਭੜੱਕੇ ਵਾਲਾ ਮਾਹੌਲ ਬਣਿਆ ਤੇ ਦੂਰ ਦੂਰ ਤੱਕ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਜਿਹੜੇ ਲੋਕ ਨੇ ਪਿੰਡਾਂ ਤੋਂ ਵੀ ਆਏ ਨੇ, ਸ਼ਹਿਰ ਵਾਲੇ ਵੀ ਨੇ, ਤੇ ਆਪਣੀਆਂ ਵੱਖ-ਵੱਖ ਜੋ ਇੱਥੇ ਦੁਕਾਨਾਂ ਸਜੀਆਂ ਨੇ ਉਸ ਤੇ ਜਾ ਕੇ ਖਰੀਦਦਾਰੀ ਵੀ ਕਰ ਰਹੇ ਨੇ। ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਲੈ ਕੇ ਲੋਕਾਂ 'ਚ ਕਾਫੀ ਜਿਹੜਾ ਉਤਸ਼ਾਹ ਹੁੰਦਾ ਹੈ ਅਤੇ ਲੋਕ ਸਾਲ ਭਰ ਇਸ ਤਿਉਹਾਰ ਦੀ ਉਡੀਕ ਕਰਦੇ ਨੇ। ਪਰ ਦੂਸਰੇ ਪਾਸੇ ਦੇਖੀਏ ਤੇ ਇਹ ਇੱਕ ਹੋਰ ਜਿਹੜੀ ਚੀਜ਼ ਹੈ ਉਸ ਦਾ ਵੀ ਲੋਕ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ, ਉਹ ਆ ਦੀਵਾਲੀ ਬੰਪਰ। ਇਹ ਦੀਵਾਲੀ ਬੰਪਰ ਪੰਮਾ ਲੋਟਰੀ ਸਟਾਲ ਜੋ ਕਿ ਇੱਥੇ ਸਾਲਾਂ ਤੋਂ ਇੱਥੇ ਜਿਹੜਾ ਆਪਣਾ ਸਟਾਲ ਇੱਥੇ ਲਗਾ ਰਹੇ ਨੇ ਤੇ ਕਾਫੀ ਲੋਕਾਂ ਦੇ ਇੱਥੋਂ ਇਹ ਜਿਹੜੇ ਲੋਟਰੀ ਦੇ ਇਨਾਮ ਵੀ ਨਿਕਲ ਚੁੱਕੇ ਨੇ, ਲੱਖਾਂ ਦੇ ਇਨਾਮ ਵੀ ਨਿਕਲ ਚੁੱਕੇ, ਕਰੋੜਾਂ ਦੇ ਵੀ ਨਿਕਲ ਚੁੱਕੇ ਨੇ। ਅੱਜ ਗੱਲਬਾਤ ਇਹਨਾਂ ਨਾਲ ਕਰਦੇ ਕਿ ਜਿਹੜਾ ਦੀਵਾਲੀ ਬੰਪਰ ਹੈ ਉਹ ਕਿੰਨੇ ਕਰੋੜ ਦਾ ਜਿਹੜਾ ਪਹਿਲਾ ਇਨਾਮ ਹੈ ਤੇ ਕਿਸ ਤਰ੍ਹਾਂ ਦਾ ਗਾਹਕੀ ਹੈ, ਕਿਸ ਤਰ੍ਹਾਂ ਦਾ ਲੋਕਾਂ ਨੂੰ ਖਰੀਦਦਾਰੀ ਨੂੰ ਲੈ ਕੇ ਉਤਸ਼ਾਹ। ਹਾਂਜੀ, ਕਿ ਦੀਵਾਲੀ ਬੰਪਰ ਨੂੰ ਲੈ ਕੇ ਕਿਸ ਤਰ੍ਹਾਂ ਦਾ ਲੋਕਾਂ ਦੇ ਉਤਸ਼ਾਹ ਜੀ?
ਬਹੁਤ ਵਧੀਆ ਉਤਸ਼ਾਹ ਇਹਨਾਂ ਦੇ।
ਹੂੰ
ਫਸਟ ਪ੍ਰਾਈਜ਼ ਹੈਗਾ ਗਿਆਰਾਂ ਕਰੋੜ ਰੱਖਿਆ ਪੰਜਾਬ ਗੌਰਮੈਂਟ ਨੇ।
ਵੀ ਜਿਹੜਾ ਨਿਕਲਿਆ ਵੀ ਗਿਆਰਾਂ ਕਰੋੜ ਦਾ ਨਾਮ ਪਹਿਲਾਂ ਮਿਲੇਗਾ ਜਿਹਨੂੰ ਕਿਸੇ ਨੂੰ, ਗਰੰਟਡ ਨਾਮ ਆ। ਤੇ ਤੇ ਲੋਕਾਂ ਦੇ ਉੱਤੇ ਉਤਸ਼ਾਹ ਹੈਗਾ ਆ ਵੀ ਮੈਂ ਬੰਪਰ ਪਾਉਣਾ ਹੈ।
ਬਿਲਕੁਲ ਜੀ, ਬਿਲਕੁਲ। ਹੁਣ ਤੱਕ ਕਿ- ਕਿੰਨੇ ਕੁ ਆਪਣੇ ਕੋਲ ਜਿਹੜੀਆਂ ਟਿਕਟਾਂ ਵਿਕ ਚੁੱਕੀਆਂ?
ਕਾਫੀ ਟਿਕਟਾਂ ਵਿਕਦੀਆਂ, ਗਾਹਕ ਕਾਫੀ ਉਤਸ਼ਾਹ ਵਧਿਆ ਲੋਕਾਂ ਦੇ ਮਨ ਵਿੱਚ ਗਿਆਰਾਂ ਕਰੋੜ ਦੇ ਨਾਮ ਕਰਕੇ, ਜ਼ਿਆਦਾ ਉਤਸ਼ਾਹ ਹੈਗਾ।
ਅੱਛਾ, ਇਹ ਗਿਆਰਾਂ ਕਰੋੜ ਫਸਟ ਟਾਈਮ ਹੋਇਆ ਕਾ?
ਫਸਟ ਟਾਈਮ, ਲਾਸਟ ਟਾਈਮ ਪਹਿਲਾਂ ਤਿੰਨ ਕਰੋੜ ਹੁੰਦਾ ਸੀ, ਪਿਛਲੇ ਟਾਈਮ ਹੈਗਾ ਸੀ ਫਿਰ ਸੱਤ ਕਰੋੜ ਦਾ ਨਾਮ ਹੀ, ਸਿੱਧਾ ਗਿਆਰਾਂ ਕਰ ਦਿੱਤਾ ਹੈ।
ਲਾਸਟ ਟਾਈਮ ਕਿੰਨਾ ਸੀ? ਅੱਛਾ, ਸੱਤ ਤੋਂ ਸਿੱਧਾ ਹੀ ਗਿਆਰਾਂ ਦਾ। ਅੱਛਾ, ਉਹਦੇ ਨਾਲ ਉਹ ਗਿਆਰਾਂ ਨੂੰ ਲੈ ਕੇ ਲੋਕ ਕਾਫੀ ਉਤਸ਼ਾਹਿਤ ਨੇ। ਹਰ ਹਰ ਇੱਕ ਨੂੰ ਚਾਹਤ ਹੁੰਦੀ ਆ ਵੀ ਸ਼ਾਇਦ ਜਿਹਦਾ ਨਾਂ ਹੀ ਕਹਿੰਦੇ ਕਹਿੰਦੇ ਨਹੀਂ ਤੇਰੀ ਲੋਟਰੀ ਨਿਕਲੀ ਆ, ਤੇ ਹੋ ਸਕਦਾ ਵੀ ਕਿਸ- ਕਿਸੇ ਦੀ ਵੀ ਕਿਸਮਤ ਜਾਗ ਸਕਦੀ ਹੈ, ਹਾਂਜੀ।
ਤਾਂ ਵਧੀਆ ਚਾਹ ਵੀ ਚੱਲ ਸ਼ਹਿਰ ਲੋਟਰੀ। ਹਾਂਜੀ ਹਾਂਜੀ, ਜਾ ਸਕਦੀ। ਹਾਂਜੀ ਹਾਂਜੀ।
ਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਹੋ, ਤੇ ਹੁਣ ਤੱਕ ਕਿੰਨੇ ਕੁ ਵੱਡੇ ਤੋਂ ਵੱਡੇ ਨਾਮ ਨਿਕਲ ਚੁੱਕੇ ਤੁਹਾਡੇ ਸਟਾਲ ਤੋਂ?
ਮੇਰੇ ਕੋਲ ਇਹ ਦੋ ਹਜ਼ਾਰ ਚੌਦਾਂ 'ਚ ਨਿਕਲਿਆ ਕਰੋੜ ਦਾ ਨਾਮ, ਵਿਸਾਖੀ ਬੰਪਰ, ਸੌ ਰੁਪਏ ਟਿਕਟ ਹੁੰਦੀ, ਉਹ
ਅੱਛਾ, ਇਹ ਦੋ ਹਜ਼ਾਰ ਚੌਦਾਂ 'ਚ ਤੁਹਾਡੇ ਇੱਥੋਂ ਸਟਾਲ ਤੋਂ ਇੱਕ ਕਰੋੜ ਦਾ ਨਾਮ ਨਿਕਲਿਆ।
ਨਿਕਲੇਗਾ। ਹਾਂਜੀ। ਫਿਰ ਉਹ ਗੁਰਦਾਸਪੁਰ ਦੀ ਕੁੜੀ ਸੀ।
ਕਿੱਥੋਂ ਦੇ ਸੀ ਉਹ?
ਹਾਂਜੀ ਹਾਂਜੀ।
ਅੱਛਾ
ਉਸ ਤੋਂ ਬਾਅਦ ਫਿਰ ਲਾਲੇ ਨੰਗਲ ਪਿੰਡ ਨਿਕਲਿਆ ਦਸ ਲੱਖ ਦਾ ਨਾਮ, ਫਿਰ ਸਵਾ ਦੋ ਲੱਖ ਦਾ ਅਲੀਵਾਲ ਨਿਕਲਿਆ। ਫਿਰ ਇੱਥੋਂ ਟਿਕਟ ਪਈ ਆਨਲਾਈਨ ਜੰਮੂ ਭੇਜੀ, ਉਹ ਸਵਾ ਦੋ ਲੱਖ ਉੱਥੇ ਨਿਕਲਿਆ।
ਠੀਕ ਹੈ,
ਪੰਤਾਲੀ ਪੰਤਾਲੀ ਹਜ਼ਾਰ, ਨੱਬੇ ਹਜ਼ਾਰ ਦੇ ਕਈ ਵਾਰ ਨਿਕਲਿਆ ਟਿਕਟ।
ਠੀਕ ਹੈ ਜੀ। ਇਹ ਜੀ ਪੰਮਾ ਲੋਟਰੀ ਸਟਾਲ ਫਤਿਹਗੜ ਚੂੜੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਸਟਾਲ ਤੋਂ ਕਾਫੀ ਕਰੋੜਾਂ ਦਾ ਵੀ ਕਰੋੜ ਦਾ ਨਾਮ ਹੀ ਨਿਕਲਿਆ ਦੋ ਹਜ਼ਾਰ ਚੌਦਾਂ ਵਿੱਚ, ਲੱਖਾਂ ਦੇ ਨਾਮ ਹੀ ਨਿਕਲੇ ਨੇ, ਤੇ ਹੁਣ ਵੀ ਜਿਹੜੇ ਇਹ ਐਤਕਾ ਫਸਟ ਟਾਈਮ ਜੋ ਦੀਵਾਲੀ ਬੰਪਰ ਆ, ਇਹ ਗਿਆਰਾਂ ਕਰੋੜ ਦਾ ਨਾਮ ਹੈ। ਅੱਛਾ, ਇਹਦਾ ਡਰਾਅ ਕਿੱਦਣ ਹੈ ਜੀ?
ਇਹਦਾ ਡਰਾ ਹੈਗਾ ਇਕੱਤੀ ਇਕੱਤੀ ਤਰੀਕ ਨੂੰ।
ਇਹ ਇਕੱਤੀ ਅਕਤੂਬਰ ਨੂੰ।
ਹਾਂਜੀ ਹਾਂਜੀ।
ਇਕੱਤੀ ਅਕਤੂਬਰ ਤੱਕ ਜਿਹੜੀ ਹੈ ਇਹ ਜਿਹੜੀ ਸੇਲ ਹੈ ਇਹ ਲੋਟਰੀ ਦੀ ਟਿਕਟ ਦੀ ਚੱਲੇਗੀ।
ਇਹ ਚੱਲਦੀ ਰਹੇਗੀ, ਚੱਲ ਚੱਲਦੀ ਰਹੇਗੀ। ਹਾਂਜੀ ਹਾਂਜੀ।
ਇਹ ਠੀਕ ਹੈ ਜੀ। ਤੇ ਫਿਰ ਤੁਸੀਂ ਇੱਥੇ ਜਦੋਂ ਅ, ਕਿਸੇ ਨੂੰ ਟਿਕਟ ਦਿੰਦੇ ਹੋ, ਉਹਦਾ ਫੋਨ ਨੰਬਰ ਨੋਟ ਕਰਦੇ ਹੋ ਕਿਸੇ ਦੀ ਕਿਸਮ?
ਨਹੀਂ ਨਹੀਂ, ਕੋਈ ਲੋੜ ਨਹੀਂ।
ਹਾਂ,
ਟਿਕਟ ਸਾਡਾ ਫੋਨ ਨੰਬਰ ਪਿੱਛੇ ਹੁੰਦਾ ਹੈ, ਟਿਕਟ ਆਨਲਾਈਨ ਹੈਗੀ ਆ, ਲੋਕੀ ਆਪ ਹੀ ਚੈੱਕ ਕਰ ਲੈਂਦੇ ਆ, ਸਾਨੂੰ ਪੁੱਛਦੇ ਨਹੀਂ, ਆਪ ਹੀ ਚੈੱਕ ਕਰ।
ਨਹੀਂ ਕਈ ਵਾਰ ਅ, ਦੱਬਿਆ ਵੀ ਰਹਿ ਜਾਂਦਾ ਨਾ ਵੇਖਣ ਤੋਂ।
ਉਹ ਟਿਕਟ ਲੋਕੀ ਕਰ ਹੀ ਲੈਂਦੇ, ਚੈੱਕ ਕਰ ਹੀ ਲੈਂਦੇ ਆ ਬੋਲਦੇ ਕੋਈ।
ਆਹ ਲੋਕਾਂ ਨੂੰ ਰਾਤ ਨੀਂਦ ਵੀ ਨਹੀਂ ਆਉਂਦੀ, ਕਈ ਉੱਠ ਉੱਠ ਕੇ ਵੇਂਦੇ ਆ ਤਿੰਨ ਤਿੰਨ ਚਾਰ ਚਾਰ ਵਾਰ, ਨੰਬਰ ਵੀ ਆ ਸਾਡਾ ਆਹੋ ਹੀ ਨੰਬਰ ਆ।
ਹਾਂਜੀ ਹਾਂਜੀ ਹਾਂਜੀ, ਇਹ ਗੱਲ ਹੈ। ਹਾਂਜੀ।
ਉਹ ਉਹ ਵੀ ਲ- ਉਹ ਜਿੱਦਣ ਟਿਕਟ ਖਰੀਦ ਲੈਣੀ ਉਦੋਂ ਹੀ ਸੁਪਨੇ ਲੈਣ ਆਪਣੇ।
ਉਦੋਂ ਰਾਤ ਉਦੋਂ ਰਿਜ਼ਲਟ ਵੇਖ ਲੈਣੇ, ਅਸੀਂ ਵੇਖਿਆ ਨਹੀਂ ਹੁੰਦਾ ਜੇ, ਉਹ ਪਹਿਲਾਂ ਵੇਖ ਲੈਣਾ ਉਹਨਾਂ ਨੇ।
ਹਾਂ
ਹਾਂਜੀ ਹਾਂਜੀ ਸਾਡੇ ਵੱਲੋਂ ਜੀ ਰੰਧਾਵਾ ਸੋਲਰ ਸਿਸਟਮ ਫਤਿਹਗੜ੍ਹ ਚੂੜੀਆਂ ਵੱਲੋਂ ਜੀ ਸਮੂਹ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ, ਮੁਬਾਰਕਾਂ ਜੀ। ਖੁਸ਼ੀਆਂ ਦਾ ਤਿਉਹਾਰ ਹੈ, ਸਾਰੇ ਰਲ ਮਿਲ ਕੇ ਅਹ, ਮਨਾਉਣ ਜੀ।
ਹਾਂਜੀ, ਕੀ ਕਹਿੰਦੇ ਬੰਦੀ ਛੋੜ ਦਿਵਸ ਤੇ ਅੱਜ ਦੀਵਾਲੀ ਦਾ ਤਿਉਹਾਰ ਹੈ, ਤੇ ਕਿਸ ਤਰ੍ਹਾਂ ਦਾ ਅਹ, ਦੁਕਾਨਦਾਰੀ ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਤੇ ਗਾਹਕੀ ਕਿਸ ਤਰ੍ਹਾਂ ਦੀ?
ਵਧੀਆ ਚੱਲਦਾ ਪਿਆ। ਜਿਹੜੀ ਅਸਲ ਦੀਵਾਲੀ ਉਹ ਕੱਲ੍ਹ ਹੀ ਸਾਡੇ ਪੰਜਾਬ 'ਚ ਹਰਿਮੰਦਰ ਸਾਹਿਬ ਨਾਲ ਮਨਾਉਣਗੇ ਨਾ ਲੋਕ। ਹਾਂਜੀ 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 ਉਹ ਕੱਲ੍ਹ ਮਨਾਉਣਗੇ, ਤਦ ਕਰਕੇ ਕੱਲ੍ਹ ਫਿਰ ਜ਼ਿਆਦਾ ਭੀੜ ਹੋਏਗੀ।
ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੇ। ਕਹਿਣਾ ਕੀ ਚਾਹੋ?
ਬਸ ਇਹੀ ਹੈ ਕਿ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਲ ਬਾਅਦ ਤਿਉਹਾਰ ਆਉਂਦਾ ਵਾ, ਸਾਰਿਆਂ ਨੂੰ ਚਾਅ ਹੁੰਦਾ, ਖੁਸ਼ੀ ਹੁੰਦੀ ਹੈ ਅਤੇ ਵਧੀਆ।
ਹਾਂਜੀ ਸ਼ਾਹ ਜੀ, ਕੀ ਕਹਿੰਦੇ?
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਰਸ਼ ਹੈ ਬਾਜ਼ਾਰ ਦੇ ਵਿੱਚ ਤੇ ਸਾਰਿਆਂ ਨੂੰ ਵਧੀਆ ਦੀਵਾਲੀ ਲੱਗੇ ਤੇ ਸਾਰਿਆਂ ਦੀ ਵਧੀਆ ਕਮਾਈ ਹੋਏ।
ਤੇ ਆਪਣਾ ਵੀ ਗੰਨ ਹਾਊਸ ਹੈ, ਅਸਲੇ ਦਾ ਵੀ ਫਰਕ ਪਿਆ ਹੈ ਸੇਲ ਦਾ,
ਹਾਂਜੀ, ਬਿਲਕੁਲ ਜੀ, ਬਿਲਕੁਲ। ਲੋਕੀ ਕੀ ਕਹਿੰਦੇ ਆ, ਹੁਣ ਮੈਂ ਕੀ ਕਹਾਂ, ਲੋਕੀ ਗੋਲੀਆਂ ਵੀ ਲੈ ਕੇ ਜਾ ਰਹੇ ਨੇ ਚਲਾਉਣ ਵਾਸਤੇ, ਪਰ ਵਧੀਆ ਜੀ, ਹਰ ਇੱਕ ਨੂੰ ਆਪਣੇ ਅਹ, ਕੀ ਕਹਿੰਦੇ ਤਿਉਹਾਰ ਨੂੰ ਇੰਜੋਏ ਕਰਨਾ ਚਾਹੀਦਾ ਵਧੀਆ ਤਰੀਕੇ ਨਾਲ ਤੇ ਸੇਫ, ਹਾਂ, ਸੇਫ ਤਰੀਕੇ ਨਾਲ, ਸੇਫ ਹੋਣਾ ਚਾਹੀਦਾ ਜੀ।
ਜਿਹੜਾ ਮਰਜ਼ੀ ਤਰੀਕਾ ਹੋਏ।
ਹਾਂਜੀ, ਜਿਹੜਾ ਕਿਸੇ ਨੂੰ ਨੁਕਸਾਨ ਨਾ ਹੋਏ।
ਦੀਵਾਲੀ ਦੀ ਸਾਰਿਆਂ ਨੂੰ ਵਧਾਈ ਜੀ ਤੇ ਐਰਕਾ ਦੀਵਾਲੀ ਠੀਕ ਲੱਗ ਰਹੀ ਹੈ। ਹਾਂਜੀ।
ਦੋ ਦੀਵਾਲੀਆਂ ਦੱਸ ਰਹੇ ਆ ਨਾ ਕੱਲ?
ਹਾਂਜੀ ਹਾਂਜੀ, ਇਹ ਤੇ ਹੈ ਹੀ ਆ। ਅੱਧੇ ਕਹਿ ਰਹੇ ਨੇ ਵੀ ਦੋ ਦੀਵਾਲੀਆਂ ਮਨਾਈ ਜਾਣਗੀਆਂ, ਕਈ ਕਹਿੰਦੇ ਵੀ ਅੱਜ ਮਨਾਈ ਜਾਏਗੀ, ਕਈ ਕਹਿੰਦੇ ਕੱਲ ਮਨਾਈ ਜਾਏਗੀ। ਅਸੀਂ ਵੀ ਇਸੇ ਚੱਕਰ 'ਚ ਪਏ ਆ ਵੀ ਚਲੋ ਵੇਖੋ ਅੱਜ ਮਾਲ ਲੱਗਦਾ ਕਿ ਕੱਲ ਲੱਗਦਾ, ਪਰ ਫਿਰ ਵੀ ਚਲੋ।
ਠੀਕ ਹੈ, ਫਤਿਹਗੜ੍ਹ ਚੂੜੀਆਂ ਦੇ ਮੇਨ ਬਾਜ਼ਾਰ 'ਚ ਜਿੱਥੇ ਕਿ ਦ- ਇਹ ਦੀਵੇ ਵੀ ਅ, ਲ- ਦੁਕਾਨਦਾਰ ਲਾ ਕੇ ਬੈਠੇ ਨੇ ਤੇ ਗਾਹਕ ਜਿਹੜੇ ਨੇ ਉਹਨਾਂ ਕੋਲ ਦੀਵੇ ਤੇ ਹੋਰ ਜਿਹੜੇ ਮੂਰਤੀਆਂ, ਹੋਰ ਜਿਹੜੀ ਸਟੈਚੂਸ ਨੇ ਉਹ ਵੀ ਇੱਥੇ ਉਹਨਾਂ ਕੋਲ ਮੌਜੂਦ ਨੇ ਤੇ ਗਾਹਕ ਜਿਹੜੇ ਨੇ ਉਹ ਖਰੀਦ ਰਹੇ ਨੇ। ਹਾਂਜੀ, ਅ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਹਾਂਜੀ ਹਾਂਜੀ ਭਾਈ, ਬਹੁਤ ਵਧੀਆ, ਬਹੁਤ ਵਧੀਆ ਮਹਾਰਾਜ, ਬਹੁਤ ਰੌਣਕ ਹੈ ਬਾਜ਼ਾਰ ਦੇ ਵਿੱਚ। ਬਹੁਤ ਚਿਰਾਂ ਬਾਅਦ ਆਈ ਦੀਵਾਲੀ ਆਈ ਹੈ ਕਿ
ਦੀਵੇ ਛੋਟੇ ਵੱਡੇ ਹੋਰ ਜਿਹੜੀ ਸਮੱਗਰੀ ਆ ਤੁਹਾਡੇ ਵੱਲੋਂ ਇੱਥੇ ਲਗਾਈ ਗਈ ਆ, ਕਿੰਨੀ ਕੁ ਅ, ਜਿਹੜੀ ਗਾਹਕੀ ਆ ਜਾਂ ਕਿੰਨੇ ਕੁ ਜਿਹੜੇ ਕਸਟਮਰ ਨੇ ਇੱਥੇ ਆਏ ਨੇ?
ਹਾਂਜੀ, ਹਾਂਜੀ। ਨਹੀਂ, ਮਹਾਰਾਜ ਦੀ ਕਿਰਪਾ ਨਾਲ ਐਰਕਾਂ ਦੀਵਾਲੀ ਬਹੁਤ ਵਧੀਆ ਲੱਗਣ ਦੀ ਹੈ। ਕਸਟਮਰ ਵੀ ਜ਼ਿਆਦਾ ਐਰਕਾਂ, ਬਾਜ਼ਾਰ 'ਚ ਰਸ਼ ਵੀ ਜ਼ਿਆਦਾ, ਦੁਕਾਨਾਂ ਤੇ ਕਸਟਮਰ ਵੀ ਠੀਕ ਹੈ, ਬਹੁਤ ਵਧੀਆ ਮਹਾਰਾਜ।
ਦੀਵਾਲੀ ਬਹੁਤ ਅੱਛੀ ਲੱਗ ਰਹੀ ਹੈ, ਬਹੁਤ ਵਧੀਆ ਲੱਗ ਰਹੀ ਹੈ। ਮੋਮਬੱਤੀਆਂ, ਦੀਵੇ ਬਹੁਤ ਵਧੀਆ ਵਿਕ ਰਹੇ ਆ, ਮੂ- ਮੂ- ਮੂਰਤੀਆਂ ਵਿਕ ਰਹੀਆਂ, ਬਾਜ਼ਾਰ ਵਿੱਚ ਬਹੁਤ ਜ਼ਿਆਦਾ ਰੌਣਕ ਹੈ, ਚਹਿਲ ਮਹਿਲ ਹੈ। ਫਤਿਹਗੜ੍ਹ ਚੂੜੀਆਂ 'ਚ ਬਹੁਤ ਵਧੀਆ ਦੀਵਾਲੀ ਬੜੀ ਖੁਸ਼ੀਆਂ ਭਰੀਆਂ ਮਨਾਈ ਜਾ ਰਹੀ ਹੈ।
ਹਾਂਜੀ, ਸਾਰੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਪਿਆਰ ਭਰੀ ਵਧਾਈਆਂ ਜੀ, ਤੇ ਉਮੀਦ ਕਰਦੇ ਹਾਂ ਜੀ ਇਹ ਤਿਉਹਾਰ ਸਾਰਿਆਂ ਵਾਸਤੇ ਬਹੁਤ ਹੀ ਖੁਸ਼ੀਆਂ ਨਾਲ ਲੈ ਕੇ ਆਵੇ ਜੀ।
Happy Diwali to all of you sir. Diwali ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਸ਼ਹਿਰ ਦੇ ਵਿੱਚ ਰੌਣਕਾਂ ਨੇ, ਸੋਹਣਾ ਮਾਹੌਲ ਬਣਿਆ, ਦੀਪਮਾਲਾ ਹੋਈ ਆ, ਲੋਕਾਂ ਨੇ ਹੱਟੀਆਂ ਤੇ ਬਾਜ਼ਾਰ ਸਜਾਏ ਨੇ, ਬਹੁਤ ਰੌਣਕ ਦਾ ਜਸ਼ਨ।
ਇਸੇ ਤਰ੍ਹਾਂ ਹੀ ਚੱਲਦਾ ਰਹੇ
ਤੇ ਮਹਾਰਾਜ ਕਰੇ, ਪਰਮਾਤਮਾ ਕਰੇ, ਵਾਹਿਗੁਰੂ ਕਰੇ ਵੀ ਇਸ ਤਰ੍ਹਾਂ ਹੀ ਰੌਣਕਾਂ ਰਹਿਣ ਤੇ ਪਿਆਰ ਮੁਹੱਬਤ ਬਣਿਆ ਰਹੇ।
ਕੀ ਨਾਮ ਬੱਚੇ?
ਜਪਨੂਰ ਸਿੰਘ।
ਜਪਨੂਰ ਸਿੰਘ ਜੀ, ਕਿਹੜਾ ਪਿੰਡ ਆਪਣਾ?
ਝੰਡੀਆਂ ਕਲਾਂ।
ਤੇ ਫਿਰ ਅੱਜ ਖਰੀਦਦਾਰੀ ਕੀ ਖਰੀਦਿਆ ਅੱਜ ਦੀਵਾਲੀ ਦੇ ਬੰਦੀ ਛੋੜ ਦਿਵਸ ਆ?
ਇਹ ਮਤਲਬ ਖੁਸ਼ ਹੋ ਗਏ ਪਟਾਕੇ ਪਟੂਕੇ ਚਲਾ
ਸਾਰੇ ਖੁਸ਼ ਆ ਬੱਚੇ ਤੇ ਪਟਾਕੇ?
ਹਾਂਜੀ,
ਪਟਾਕੇ ਬੱਚਿਆਂ ਨੂੰ ਦੂਰ ਰਹਿਣਾ ਚਾਹੀਦਾ ਨਾ।
ਨਹੀਂ, ਛੋਟੇ ਮੋਟਿਆਂ ਦੀ ਕੋਈ ਗੱਲ ਨਹੀਂ ਆ, ਵੱਡਿਆਂ ਦੀ ਗੱਲ ਆ।
ਵੱਡਿਆਂ ਦੀ?
ਹਾਂਜੀ, ਹਾਂਜੀ।
ਅੱਛਾ ਜੀ, ਯਾਨੀ ਕਿ ਸੇਫ ਰਹਿ ਕੇ।
ਹਾਂਜੀ ਹਾਂਜੀ, ਵਧੀਆ ਵਧੀਆ। ਹਾਂਜੀ ਹਾਂਜੀ।
ਤੇ ਕਿਹਦੇ ਨਾਲ ਆਏ ਹੋ?
ਆਹ ਵੇਖੋ ਸਾਰੇ ਆਪਣੇ ਹੀ।
ਆ ਮਾਰ ਵੀ ਆ ਸਾਰੇ ਵੇਖੋ ਜ- ਜਥੇਦਾਰ ਆਏ ਨੇ ਹੈ ਆਪਣੇ ਨਾਲ, ਵੇਖੋ ਜਪਨੂਰ ਸਿੰਘ ਦੇ ਨਾਲ ਵੇਖੋ ਪੂਰਾ ਜਥਾ ਆਇਆ ਹੈ ਤੇ ਖਰੀਦਦਾਰੀ ਕਰ ਰਹੇ ਆ। ਪਟਾਕੇ ਤੋਂ ਇਲਾਵਾ ਹੋਰ ਕੀ ਖਰੀਦਿਆ? ਨਹੀਂ, ਇਹ ਵੱਡੇ ਇਹ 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 ਖਤਰਨਾਕ ਨਹੀਂ ਆ?
ਨਹੀਂ, ਕੋਈ ਨਹੀਂ, ਚਲਾ ਲਾਂਗੇ।
ਨਹੀਂ ਨਾ, ਫਿਰ ਇਹ ਖਤਰਨਾਕ, ਇਹ ਬੱਚਿਆਂ ਲਈ ਸੇਫ ਨਹੀਂ ਆ।
ਹਾਂਜੀ, ਬੱਚਿਆਂ ਵਾਸਤੇ ਇਹੋ ਹੀ ਹੈ।
ਹਾਂ, ਬੱਚਿਆਂ ਲਈ ਇਹ ਠੀਕ ਆ। ਗ੍ਰੀਨ ਦੀਵਾਲੀ ਜਿਹੜੀ ਆ ਉਹ ਮਨਾਉਣੀ ਚਾਹੀਦੀ ਆ।
ਹਾਂਜੀ, ਹਾਂਜੀ।
ਹਾਂਜੀ, ਅਗਲਾ ਸਾਹਿਬ, ਡਰਾਈ ਫਰੂਟ ਵੀ ਆ, ਹੋਰ ਵੀ ਸਮਾਨ ਆ, ਤੇ ਕਿਸ ਤਰ੍ਹਾਂ ਦਾ ਅ, ਅੱਜ ਰਿਹਾ ਮਾਹੌਲ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ, ਬਾਬੇ ਦੀ ਬੜੀ ਕਿਰਪਾ ਰਹੀ। ਹਾਂ,
ਕੀ ਕੀ ਕਹਿਣਾ ਚਾਹੋਗੇ, ਬੰਦੀ ਛੋੜ ਦਿਵਸ ਦੀਵਾਲੀ ਦਾ ਤਿਉਹਾਰ ਆ?
ਬਹੁਤ ਵਧੀਆ ਰਿਹਾ ਬਾਬੂ ਜੀ, ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਦੀਵਾਲੀ ਦੇ ਸਭ ਨੂੰ।
ਛੋੜ ਦਿਵਸ, ਹੈਪੀ ਦੀਵਾਲੀ ਆ, ਕਿ- ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ- ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਦੀਵਾਲੀ ਦਾ ਤਿਉਹਾਰ ਆ, ਤੁਸੀਂ ਵੇਖ ਰਹੇ ਹੋ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਹੈ। ਸਵੇਰ ਤੋਂ ਹੀ ਬਹੁਤ ਭੀੜ, ਹਰ ਪਰਿਵਾਰ ਆਪਣੀ ਖਰੀਦਦਾਰੀ ਕਰ ਰਿਹਾ ਵਾ, ਬਾਜ਼ਾਰ 'ਚ ਕੰਮ ਦੀ ਰੌਣਕ ਆਈ ਆ। ਤੇ ਇਦਾਂ ਹੀ ਇਹ ਦੀਵਾਲੀ ਖੁਸ਼ੀਆਂ ਖੇੜੇ ਲੈ ਕੇ ਆਉਂਦੀ ਰਹੇ, ਲੋਕ ਆਪਸ 'ਚ ਮਿਲ ਵਰਤਦੇ ਰਹਿਣ, ਪਰਿਵਾਰ ਵਸਦੇ ਰਹਿਣ, ਹਰ ਘਰ ਪ੍ਰਮਾਤਮਾ ਖੁਸ਼ੀ ਗਏ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਪਣਿਆਂ ਨੂੰ ਔਰ ਫਤਿਹਗੜ੍ਹ ਚੂੜੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈ ਦੇਣਾ ਤੇ ਤੁਹਾਡਾ ਵੀ ਪੱਤਰਕਾਰਾਂ ਦਾ ਵੀਰ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੀ ਮਿਹਨਤ ਕਰ ਰਹੇ ਹੋ। ਮੈਂ ਵੇਖ ਰਿਹਾ ਸਵੇਰ ਦੀ ਕਿ ਤੁਸੀਂ ਹਰ ਚੀਜ਼ ਨੂੰ ਕਵਰ ਕਰ ਰਹੇ ਹੋ ਤੇ ਮੈਂ ਇੱਕ ਵਾਰ ਫੇਰ ਤੋਂ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਦੀਵਾਲੀ ਦੀਆਂ ਵਧਾਈਆਂ ਦੇਣਾ।
ਦੀਵਾਲੀ ਦੇ ਤਿਉਹਾਰ ਤੇ ਇੱਕ ਅ, ਬਰਤਨ ਖਰੀਦਣਾ ਜਿਹੜਾ ਵਾ ਉਹਨੂੰ ਸ਼ਗਨ ਮੰਨਿਆ ਜਾਂਦਾ ਤੇ ਅਸੀਂ ਫਤਿਹਗੜ੍ਹ ਚੂੜੀਆਂ 'ਚ ਮੌਜੂਦ ਹਾਂ ਤੇ ਕਾਫੀ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਸਟਮਰ ਜਿਹੜੇ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਇੱਥੇ ਬਰਤਨ ਵੀ ਖਰੀਦ ਰਹੇ ਨੇ ਤੇ ਇੱਥੇ ਮ- ਜਿਹੜੇ ਦੁਕਾਨ ਦੇ ਮਾਲਕ ਨੇ ਉਹ ਵੀ ਅ, ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਅ, ਕਿਸ ਤਰ੍ਹਾਂ ਦਾ ਰਿਹਾ ਜੀ ਅੱਜ ਮਾਹੌਲ, ਕਿਸ ਤਰ੍ਹਾਂ ਦੀ ਗਾਹਕੀ ਰਹੀ ਬਰਤਨਾਂ ਨੂੰ ਲੈ ਕੇ ਜੀ?
ਅ, ਜਿਸ ਤਰ੍ਹਾਂ ਦੀ ਸਾਨੂੰ ਆਸ ਸੀਗੀ ਉਸ ਤੋਂ ਬਹੁਤ ਵਧੀਆ ਰਹੀ। ਇਸ ਤਰ੍ਹਾਂ ਦੀ ਆਸ ਨਹੀਂ ਸੀ ਕਿਉਂਕਿ ਜੋ ਮੌਜੂਦਾ ਹਾਲਾਤ ਨੇ, ਪਾਣੀ ਆਇਆ ਦਾ ਸੀ, ਹੜ੍ਹ ਆਇਆ ਦਾ ਸੀ, ਕੋਈ ਐਸੋ ਇਹੋ ਜਿਹੀ ਕੋਈ ਕਮੀ ਪੇਸ਼ੀ ਨਹੀਂ ਆਈ, ਬਹੁਤ ਵਧੀਆ ਰਹੀ ਔਰ ਆਸ ਕਰਦਾ ਕਿ ਹਰ ਕਿਸੇ ਦੀ ਵਧੀਆ ਰਹੀ ਹੋਏਗੀ। ਬਹੁਤ ਮਜ਼ਾ ਆਇਆ, ਬੜੇ ਖੁਸ਼ ਹਾਂ, ਪੂਰੇ ਸੈਟੀਸਫਾਈ, ਕਿਉਂਕਿ ਜ਼ਿਮੀਂਦਾਰ ਲੋਕ ਵੀ ਪੂਰੇ ਖੁਸ਼ ਨੇ।
ਸਾਡੀ ਪੁਰਾਣੀ ਅ, ਜਿਹੜੀ ਦੁਕਾਨ ਹੈ ਕਾਫੀ ਸਭ ਤੋਂ ਪਹਿਲਾਂ ਇਹੋ ਹੀ ਸੀ, ਛੋਟੇ ਛੋਟੇ ਹੀ ਇਹੋ ਸੁਣੀ ਦੀ ਸੀ। ਦੱਸ ਦੋ ਨਾ ਲੋਕ, ਕਈਆਂ ਨੂੰ ਨਹੀਂ ਪਤਾ ਹੁੰਦਾ।
ਅ, ਸਾਡੀ ਦੁਕਾਨ ਅਪਰੋਕਸੀਮੇਟ ਸੱਠ ਸਾਲ ਪੁਰਾਣੀ ਦੁਕਾਨ ਹੈ। ਮੇਰੇ ਫਾਦਰ ਸਾਹਿਬ ਬੈਠਦੇ ਸੀ, ਹੁਣ ਥੋੜਾ ਜਿਹਾ ਉਹਨਾਂ ਦੀ ਸਿਹਤ ਢਿੱਲੀ ਹੈ ਤਾਂ ਘਰ ਨੇ। ਅਸੀਂ ਸੱਠ ਸਾਲ ਤੋਂ ਮਤਲਬ
ਕਿਹੜੀ ਦੁਕਾਨ ਕਿਹੜੇ ਨਾਂ ਨਾਲ ਜਾਣੀ ਜਾਂਦੀ?
ਗੋਗੀ ਦੀ ਹੱਟੀ। ਗੋਗੀ ਦੀ
ਗੋਗੀ ਦੀ ਹੱਟੀ। ਹਾਂਜੀ ਅ, ਅ, ਭੈਣ ਜੀ, ਕੀ ਕਹਿਣਾ ਚਾਹੋਗੇ ਬੰਦੀ ਛੋੜ ਦਿਵਸ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ?
ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਭ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਸਾਰਿਆਂ ਨੂੰ ਸ਼ੁਭਕਾਮਨਾਵਾਂ ਸਾਡੇ ਵੱਲੋਂ।
ਅ, ਅੱਜ ਤੁਸੀਂ ਵੀ ਸਵੇਰ ਦੇ ਇੱਥੇ ਹੀ ਨਾਲ ਹੱਥ ਵਟਾ ਰਹੇ ਸੀ?
ਹਾਂਜੀ, ਬਸ ਤੋਂ
ਮੈਂ ਚੰਗੀ ਗੱਲ ਹੈ ਚਲੋ, ਕਿਉਂਕਿ ਹੱਥ ਵਟਾਉਣਾ, ਕਿਉਂਕਿ ਅ, ਗਾਹਕੀ ਜ਼ਿਆਦਾ ਸੀਗਾ, ਸਾਰਾ ਧਿਆਨ ਰੱਖਣਾ।
ਹਾਂਜੀ ਹਾਂਜੀ, ਜ਼ਰੂਰ।
ਤੇ ਕਿਸ ਤਰ੍ਹਾਂ ਦਾ ਲੱਗਾ ਅੱਜ?
ਬਹੁਤ ਅੱਛਾ ਲੱਗਾ, ਜਿਵੇਂ ਕਿ ਅਨਐਕਸਪੈਕਟਡ ਸੀਗਾ ਸਾਨੂੰ ਵੀ ਇੰਨਾ ਹੋਏਗਾ ਕਰਾਊਡ, ਬਟ ਰਾਮ ਦੀ ਕਿਰਪਾ ਨਾਲ ਬਹੁਤ ਅੱਛਾ ਰਿਹਾ ਸੀਜ਼ਨ ਸਾਰਿਆਂ ਦਾ, ਸਭ ਦਾ ਸੀਜ਼ਨ ਬਹੁਤ ਅੱਛਾ ਰਿਹਾ।
ਕੱਲ ਵੀ ਦੱਸ ਰਹੇ ਆ।
ਹਾਂਜੀ, ਸਭ ਦਾ ਬਹੁਤ ਅੱਛਾ ਰਿਹਾ, ਬਹੁਤ ਵਧੀਆ।
ਛੋੜ ਦਿਵਸ ਹੀ ਨਾਲ ਹੀ ਕਹਿ ਦਿਓ।
ਹਾਂ, ਦੀਵਾਲੀ ਦੇ ਆ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਕਰੇ ਕਿ ਜਿਵੇਂ ਰੋਸ਼ਨੀਆਂ ਦਾ ਤਿਉਹਾਰ ਆ, ਸਾਰਿਆਂ ਦੀਆਂ ਜ਼ਿੰਦਗੀਆਂ ਜਿਹੜੀਆਂ ਵਾ ਖੁਸ਼ੀਆਂ ਦਾ ਰੋਸ਼ਨ ਹੋ ਜਾਣ। ਮਿਹਰਬਾਨੀ, ਧੰਨਵਾਦ।
ਦੀਵਾਲੀ ਦੀਆਂ ਸਾਰੇ ਸ਼ਹਿਰ ਵਾਲਿਆਂ ਨੂੰ ਬਹੁਤ-ਬਹੁਤ ਵਧਾਈਆਂ ਜੀ।
ਅੱਜ ਬੰਦੀ ਛੋੜ ਦਿਵਸ ਦੀਵਾਲੀ ਜਿਹੜੀ ਅ, ਕੀ ਕਹਿੰਦੇ ਜੀ?
ਅੱਜ ਦਾ ਤਿਉਹਾਰ ਬੜਾ ਮਹੱਤਵਪੂਰਨ, ਸਾਲ ਦੇ ਵਿੱਚ ਸਭ ਤੋਂ ਵੱਧ ਮਤਲਬ ਤਿਉਹਾਰ ਇਸ ਨੂੰ ਜਾਣਿਆ ਜਾਂਦਾ।
ਤੇ ਬਾਕੀ ਵਪਾਰ ਪੱਖੋਂ ਕਿਹਾ ਜਾਵੇ ਤੇ ਇਸ ਵਾਰ ਦੀ ਦੀਵਾਲੀ ਬਾਕੀ ਸਾਰੀਆਂ ਨਾਲੋਂ ਜ਼ਿਆਦਾ ਚੰਗੀ।
Happy Diwali.
Happy Diwali.
Happy Diwali.
Diwali ਦੀਆਂ ਜੀ ਬਹੁਤ ਬਹੁਤ ਮੁਬਾਰਕਾਂ ਲੋਕਾਂ ਨੂੰ, ਸੁੱਖ ਸ਼ਾਂਤੀ ਨਾਲ, ਸੁੱਖ ਸੁਖੀ ਨਾਲ ਲੰਘੇ। ਵਧੀਆ ਤਿਉਹਾਰ ਆ, ਲੋਕ ਖੁਸ਼ੀ ਨਾਲ ਮਨਾ ਰਹੇ ਆ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ।